ਕਿ ਰੋਜ਼ ਬਚਾ ਕੇ ਰੱਖ।
ਕਿਆ ਪਤਾ ਅੱਜ ਅੱਜ ਜੇ ਉਹ ਕਿਤੇ ਹੋਰ ਹੋਣ। ਮਹਾਰਾਜ ਸੱਚੇ ਪਾਤਸ਼ਾਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਹੋਏ ਜੀ ਵੀਰ ਭੈਣ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਲਓ ਜੀ, ਆਪਣੇ ਕੱਲ੍ਹ ਦੀਆਂ ਲੱਗੀ ਵੀਆਂ ਰੌਣਕਾਂ, ਪਰਸੋਂ ਦੀ ਦੀਵਾਲੀ ਜੀ, ਤੇ ਮਿਲਾਨੇ ਤੁਹਾਨੂੰ ਅੱਜ ਆਪਣੇ ਰਿਸ਼ਤੇਦਾਰਾਂ ਨਾਲ। ਚਾਚੇ ਉਹਨੇ ਆਏ ਮੈਂ ਪਹਾੜ ਤੋਂ, ਹਿਮਾਚਲ ਤੋਂ, ਕਿਉਂਕਿ ਤੁਹਾਨੂੰ ਪਤਾ ਏ ਵੀ ਡਿੰਪਲ ਦਾ ਵਿਆਹ ਹੈ ਜੀ ਪੰਦਰਾਂ ਸੋਲਾਂ ਦਾ, ਉਹਦੇ ਕਰਕੇ ਤਿਆਰੀਆਂ ਚੱਲ ਰਹੀਆਂ ਜੀ ਹੁਣ, ਕਿਉਂਕਿ ਪਹਿਲਾਂ ਦੀਵਾਲੀ ਕਰਕੇ ਤਾਂ ਜੀ ਦੀਵਾਲੀ ਦੀਆਂ, ਤੇ ਗਾਹਾਂ ਫਿਰ ਹੁਣ ਦੋ ਵਿਆਹ ਏ, ਹੁਣ ਇੱਕ ਵਿਆਹ ਆ ਰਿਹਾ ਡਿੰਪਲ ਦਾ, ਉਹਦੀਆਂ ਤਿਆਰੀਆਂ ਹੁਣ, ਤੇ ਚਾਚੀ ਉਹਨਾਂ ਨਾਲ ਵੀ ਕਰਨਾ, ਤੇ ਤੁਹਾਨੂੰ ਮਿਲਾ ਰਿਹਾ। ਅੱਜ ਸਭ ਤੋਂ ਬੜੀ ਗੱਲ ਹੈ ਵੀ ਅੱਜ ਆਪਣੀ ਚਾਚੀ ਆਈ ਵੀ ਹੈ ਘਰੇ। ਤੇ ਲਓ ਜੀ, ਹੁਣ ਬਲੌਗ ਦੇ ਨਾਲ ਬਣੇ ਰਹੋ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਬਾਕੀ ਤੁਹਾਡੇ ਦਿਲਾਂ ਦੀਆਂ ਜੋ ਵੀ ਗੱਲਾਂ ਉਹ ਵੀ ਤੁਹਾਡੇ ਨਾਲ ਕਰੂੰਗੇ। ਤੇ ਬਾਕੀ ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿੰਦੇ ਆ ਵੀ ਕਈ ਆਪਣੇ ਸਬਸਕ੍ਰਾਈਬਰ, ਆਪਣੇ ਭਰਾ ਤੇ ਭੈਣਾਂ ਕਮੈਂਟ ਕਰਦੀਆਂ, ਪਿਛਲਾ ਬਲੌਗ ਚੱਲ ਰਿਹਾ ਦੀਵਾਲੀ ਵਾਲਾ, ਵੀ ਕਹਿੰਦੇ ਵੀ ਸਾਡੇ ਕੋਲ ਨਾ ਬਲੌਗ ਇੰਗਲਿਸ਼ 'ਚ ਆ ਰਿਹਾ। ਉਹ ਸਾਰਿਆਂ ਕੋਲ, ਸਾਡੇ ਕੋਲ ਵੀ ਅਸੀਂ ਕਿਸੇ ਦਾ ਦੇਖਦੇ ਜੀ ਇੰਗਲਿਸ਼ ਵਿੱਚ ਹੀ ਆਉਂਦਾ ਏ। ਜਦੋਂ ਤੁਸੀਂ ਬਲੌਗ ਵੇਖਦੇ ਨਾ, ਉਹ ਸਾਡੇ ਕਿੰਨੀ ਤੋਂ ਨਹੀਂ ਜੀ ਹੋਣਾ। ਜਦੋਂ ਤੁਸੀਂ ਬਲੌਗ ਵੇਖਦੇ ਸਾਡਾ, ਮੰਨ ਲਓ ਔਨ ਕਰ ਲਿਆ, ਬਲੌਗ ਲਾ ਲਿਆ, ਇੰਗਲਿਸ਼ ਵਿੱਚ ਆਈ, ਤਾਂ ਸਾਈਡ ਪਰ ਇੱਕ ਤਿੰਨ ਬਿੰਦੀ ਆਈਆਂ ਉਹਨਾਂ ਪਰ ਹੱਥ ਮਾਰ ਕੇ ਨਾ ਫਿਰ ਤੁਹਾਨੂੰ ਆਪਸ਼ਨ ਆਊਗਾ ਵੀ ਪੰਜਾਬੀ 'ਚ ਕਰਨਾ, ਇੰਗਲਿਸ਼ ਕਰਨਾ ਜਾਂ ਹਿੰਦੀ 'ਚ। ਤੁਸੀਂ ਉੱਥੇ ਆਪਣਾ ਭਾਸ਼ਾ ਚੇਂਜ ਕਰ ਸਕਦੇ। ਇਹ ਨਵੇਂ ਰੂਲ ਚੱਲ ਪਏ ਨਾ ਜੀ ਹੁਣ, ਮੇਰੇ ਕੋਲ ਵੀ ਆਉਂਦਾ ਕਈਆਂ ਦਾ ਜੀ, ਅਤੇ ਅਸੀਂ ਕਰ ਵੀ ਲੈਂਦੇ ਹਾਂ। ਅਤੇ ਚਲੋ ਠੀਕ ਹੈ ਜੀ, ਇੰਨੀਆਂ ਕੁ ਗੱਲਾਂ ਬਾਤਾਂ ਤੀਆਂ। ਇਹ ਤੁਹਾਡੇ ਕਮੈਂਟ ਜਿਹੜੇ ਦੋ ਤਿੰਨ ਭਰਾ ਆਪਣੇ ਕਰ ਰਹੇ ਤੇ ਉਹਨਾਂ ਦਾ ਰਿਪਲਾਈ ਇਹ ਹੈ ਵੀ ਤੁਸੀਂ ਭਾਈ ਆਪਣੇ ਫੋਨ ਤੋਂ ਸੈਟਿੰਗ ਕਰੋ ਜੀ, ਉਹ ਹੋ ਜਾਣੀ, ਭਾਸ਼ਾ ਚੇਂਜ ਕਰ ਲਓ। ਮੇਰੇ ਕਿੰਨੀ ਤੋਂ ਤਾਂ ਪੰਜਾਬੀ 'ਚ ਬਲੌਗ ਬਣਦਾ ਜੀ। ਚਲੋ ਠੀਕ ਹੈ ਜੀ, ਨਾਲ ਬਣੇ ਰਹੋ, ਹੁਣ ਮਿਲਾਨੇ ਤੁਹਾਨੂੰ ਚਾਚੇ ਉਹਨਾਂ ਨਾਲ। ਅਤੇ ਇਹ ਸੇਵਾ ਸੂਵਾ ਇਹਨ ਕਰਤੀ ਕੱਲ੍ਹ ਸ਼ਾਮ ਨੂੰ ਵੀ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ, ਹੁਣ ਚਾਚੀ ਉਹਨਾਂ ਨਾਲ ਦੋ ਚਾਰ ਗੱਲਾਂ ਬਾਤਾਂ ਕਰ ਲਈ ਆ, ਬਲੌਗ ਦੇ ਦਈਏ ਵੀ ਜੇ ਕਾਰਡ ਦਿੰਦੇ ਗੈਲ ਡੱਬਾ ਵੀ ਹੁੰਦਾ। ਮੈਂ ਕਿਹਾ ਚਲੋ ਭਾਈ, ਫਿਰ ਕਹਿੰਦੇ ਵੀ ਚਾਚਾ ਕਹਿੰਦਾ ਵੀ ਮੈਂ ਆਪਣੀ ਮਤਲਬ ਆਪਣੀ ਭੂਆ ਹੈ ਨਾ ਬਿੰਦਰਖ, ਕਹਿੰਦਾ ਮੈਂ ਆਪਣੀ ਭੈਣ ਕੋਲ ਵੀ ਜਾਣਾ। ਉਸ ਤੋਂ ਬਾਅਦ ਚਾਚੇ ਨੇ ਫਿਰ ਛੱਡਣੇ ਆ ਚਾਚੀ ਉਹਨਾਂ ਨੂੰ ਮਾਲਾ। ਚਲੋ ਠੀਕ ਹੈ ਜੀ, ਹੁਣ ਤੁਸੀਂ ਨਾਲ ਬਣ ਜੀ। ਮਿਲੋ ਸਭ ਤੋਂ ਪਹਿਲਾਂ ਤਾਂ ਚਾਚੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਆਹ ਦੇਖੋ ਗੁੜੀਆ ਸਾਹਿਬ, ਮੈਨੂੰ ਤਾਂ ਐਂ ਤਾਂ ਵੀ ਮੈਨੂੰ ਕਹਿਣਾ ਪੈਣਾ ਏ ਵੀ ਬੁਲਾ ਦੇ ਮੇਰੇ ਬੇਟਾ, ਸਤਿ ਸ਼੍ਰੀ ਅਕਾਲ ਹੈ ਤਾਂ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦੇ ਮੈਂ ਆਈ ਮਨੀ ਮਾਸੀ ਕੋਲ,
ਹਾਂ
ਆ ਤਾਂ ਹੁਣ ਕੁਛ ਆ, ਆਪਣੇ ਉਹਦੇ ਮੰਮਾ ਵਾਲੇ ਵਲੋਗ ਵਿੱਚ ਤਾਂ ਮੂਹਰੇ ਆ ਕੇ ਬੁਲਾਉਂਦੀ ਆ ਕਹਿਣਾ।
ਹੱਥ ਜੋੜ ਕੇ। ਹਾਂਜੀ,
ਹਾਂ ਚਾਚਾ ਜੀ, ਹਾਂਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੈਨੂੰ ਲੱਗਿਆ ਚਾਚੇ ਨੇ ਸਮਾਧੀ ਲਾ ਲਈ।
ਚਾਚਾ ਸੋਚ ਚ ਪਿਆ ਵੀ ਭੈਣ ਕੋਲ ਜਾਣਾ ਵਾ ਹੁਣ ਡੱਬਾ ਲੈ ਕੇ।
ਅੱਛਾ, ਵੀ ਬਿੰਦ ਰੱਖ ਜਾ ਰਹੇ।
ਹੋਰ ਆਪਣੀ ਭੈਣ ਨੂੰ ਮਿਲਣਾ ਅੱਜ ਜਾ ਕੇ, ਚਾਚਾ ਤਾਂ ਸੋਚ ਚ ਆ।
ਠੀਕ ਹੈ। ਅੱਛਾ, ਆ ਦੇਖੋ ਬਈ ਚਾਚੀ ਡੱਬੇ ਲੈ ਕੇ ਆਈ ਹੈ।
ਤਾਂ ਬਹੁਤ ਧੰਨਵਾਦ ਚਾਚੀ ਦਾ, ਕਿਉਂਕਿ ਫਿਰ ਐਂ ਵੀ ਹਾਂ
ਹੋਰ ਭਾਈ ਇਹ ਤਾਂ ਬਣਦੇ ਬਾਈ, ਕੁੜੀਆਂ ਨੂੰ ਦੇਣੇ ਬਣਦੇ ਆ ਡੱਬੇ, ਬਾਕੀ ਕਾਰਡ ਫੋਨ 'ਚ ਭੇਜੂਗੇ ਜੀ।
ਹਾਂ ਕਾਰਡ ਫੋਨ 'ਚ ਭੇਜ ਦੇਣੇ। ਤੇ ਬਾਕੀ ਜਿੰਨੀ ਵੀ ਆਪਣੀ YouTube family ਹੈ, ਤੁਹਾਨੂੰ ਤਾਂ ਸਭ ਤੋਂ ਪਹਿਲਾਂ ਅਸੀਂ ਦੱਸਦੇ ਆ।
ਹਾਂਜੀ, ਸਾਰਿਆਂ ਨੂੰ ਹੱਥ ਜੋੜ ਕੇ ਇਨਵਾਈਟ ਆ ਜੀ ਵੀ ਪਹੁੰਚਿਓ ਜ਼ਰੂਰ ਜੀ।
ਹਾਂ ਹਾਂ ਪਹੁੰਚਿਓ, ਜਿਹੜੇ ਵੀ ਲਾਗ ਨੇੜੇ ਦੇ ਉਹ ਤਾਂ ਜ਼ਰੂਰ ਪਹੁੰਚਿਓ।
ਹਾਂ ਹਾਂ, ਉਹ ਤਾਂ ਜ਼ਰੂਰ ਪਹੁੰਚੋ, ਬਾਕੀ ਜਿਹੜੇ ਦੂਰ ਆ ਉਹਨਾਂ ਦਾ ਤਾਂ ਸਾਨੂੰ ਵੀ ਪਤਾ ਵੀ ਇੰਨੀ ਦੂਰ ਤੇ ਨਹੀਂ ਆ ਸਕਦੇ, ਉਹ ਉਹਨਾਂ ਦੀ ਮਜਬੂਰੀ।
ਹਾਂ ਹਾਂ ਤੁਸੀਂ ਭਾਈ ਕਮੈਂਟ ਕਰ ਦਿਓ, ਤੇ ਬਾਕੀ ਬਲੌਗ ਤੁਹਾਨੂੰ ਦੇਈ ਜਾਣੇ ਅਸੀਂ, ਹੈ ਕਿ ਨਹੀਂ?
ਹਾਂਜੀ, ਉਹ ਤੁਸੀਂ ਕਮੈਂਟ 'ਚ ਵਧਾਈਆਂ ਦੇ ਦਿਓ, ਉਹੀ ਬਹੁਤ ਆ। ਹਾਂਜੀ
ਉਹ ਬੈਠ ਗਈ ਡਿੰਪਲ ਜਾ ਕੇ ਪਿੱਛਾਂ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਹੁਣ ਚਾਚੀ ਕਿਆ ਪ੍ਰੋਗਰਾਮ ਲੈ ਕੇ ਆਏ ਅੱਜ?
ਬਸ ਅਸ ਸੋਚਿਆ ਵੀ ਇੱਕ ਵਾਰੀ ਸਾਰਿਆਂ ਦੇ ਜਾ ਆਈਏ, ਮੈਂ ਕਿਹਾ ਪਹਿਲਾਂ ਕੁੜੀ ਤੇ ਸ਼ੁਰੂਆਤ ਕਰ ਲਈਏ, ਫਿਰ ਹੁਣ ਜਾਉਂਗੇ ਬੂਆ ਕੋਲ, ਇਹਨਾਂ ਦੀ ਕੋਲ ਅੱਜ।
ਹਾਂ ਕੱਲ੍ਹ ਸ਼ਾਮ ਨੂੰ ਫਿਰ ਜਾਣਾ ਬਿੰਦਰਖ ਹੋਣਾ, ਉਸ ਤੋਂ ਬਾਅਦ ਹਾਂ ਮਾਲਾ ਚਲੇ ਜਾਣਾ।
ਹਾਂਜੀ, ਫਿਰ ਉਹ ਤੋਂ ਬਾਅਦ ਮਾਲਾ ਦੋ ਤਿੰਨ ਵਜੇ ਤੋਂ ਬਾਅਦ ਮਾਲਾ ਲੰਘ ਜਾਣਾ ਫਿਰ। ਹਾਂਜੀ, ਫਿਰ
ਤੇ ਚਾਚਾ ਮੈਨੂੰ ਐਂ ਲੱਗੀ ਜਾਂਦਾ ਵੀ ਚਾਚਾ ਜਾਂ ਤੇ ਐਂ ਬੋਲ ਵੀ ਨਹੀਂ ਰਿਹਾ, ਇਹ ਮਿਸਟੇਕ ਕਰੂਗਾ ਚਾਚਾ, ਹੈਨੀ ਚਾਚਾ?
ਚਾਚੇ ਨੂੰ ਆਪਣੇ ਗੱਡੀ ਦਾ ਫਿਕਰ ਪਿਆ ਵਾ, ਮੈਂ ਕਿਹੜਾ ਲਾਣ ਜਾਣਾ।
ਹਾਂ ਮੈਂ ਚਾਚੇ ਨੂੰ ਸਵੇਰ ਦਾ ਕਹੀ ਜਾਂਦਾ ਵੀ ਤੈਂ ਮਾਲਾ ਵੀ ਤਾਂ ਜਾਣਾ, ਕਹਿੰਦਾ ਨਾ ਮੈਂ ਤਾਂ ਛੱਡ ਕੇ ਲੰਘਿਆ ਨਾ ਕਹਿੰਦਾ।
ਹਾਂ,
ਫਿਰ ਚਾਚਾ ਕਹਿੰਦਾ ਮੈਂ ਇੱਕ ਦੋ ਚੱਲ ਚੱਕਰ ਲਾ ਲਵਾਂ।
ਵਿਆਹ ਆ ਗਿਆ ਫਿਰ, ਅੱਠ ਛੁੱਟੀਆਂ ਵੀ ਹੋ ਗਈਆਂ ਚਾਚੇ ਦੀਆਂ, ਤਾਂ ਸਿੱਧੀਆਂ ਅੱਠ ਤੇ ਦਸ ਹੀ ਹੋ ਜਾਣੀਆਂ।
ਹਾਂ ਵਿਆਹ ਆ ਗਿਆ ਨਾ, ਹਾਂ ਇੰਨਾ ਕੁ ਤਾਂ ਹੋ ਹੀ ਜਾਣਾ।
ਹਾਂ, ਇੰਨਾ ਕੁ ਤਾਂ ਹੋ ਜਾਣਾ, ਤੈਨੂੰ ਪਤਾ ਹੀ ਹੈ ਫਿਰ।
ਤੇ ਵੀ ਖਾਣਾ
ਤੇ ਆਪ ਦੇਖੋ ਜੀ ਗੁੱਡੀਆ ਆਈ ਵੀ ਸਾਡੀ ਗੈਲ। ਇੱਕ ਗੱਲ ਹੋਰ ਵੀ ਆ ਦੇਖੋ ਜੀ, ਐ ਨਾ ਐ ਗੁੱਡੀਆ ਦਾ ਤੁਹਾਨੂੰ ਮੈਂ ਪਿਛਲਾ ਬਲੌਗ ਦਿਆ ਤਾ ਨਾ, ਕਿੰਨਾ ਸੋਹਣਾ ਸਿਰ ਵਾਹਿਆ ਉਹ ਤਾਂ।
ਹਾਂਜੀ
ਅੱਜ ਗੁੱਡੀਆ ਕਹਿੰਦੀ ਵੀ ਮੈਂ ਨਾਰਾਜ਼ ਐ, ਕਹਿੰਦੀ। ਮੈਂ ਕਿਹਾ ਕਿਆ ਹੋ ਗਿਆ? ਕਹਿੰਦੀ ਮੇਰਾ ਨਾ ਨਾਨੀ ਨੇ ਸਿਰ ਨਹੀਂ ਵਾਹਿਆ ਉੱਕਣਾ, ਹਨਾ।
ਭਾਈ, ਮੈਨੂੰ ਇਹਦੀ ਮੰਮੀ ਵਾਲੇ ਸਟਾਈਲ ਨਹੀਂ ਕਰਨੇ ਆਉਂਦੇ।
ਹਾਂ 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 ਦੂਈ ਵਾਰ ਸਿਰ ਵਾਹਿਆ ਫੇਰ ਹੁਣ।
ਉਹ ਤਾਂ ਮੇਤੇ ਵੀ ਨਹੀਂ ਹੁੰਦੇ, ਉਹਦਾ ਮੇਤੇ ਵੀ ਨਹੀਂ ਹੁੰਦੇ।
ਕਿਸੇ ਕੋਈ ਨਹੀਂ ਕਰਦਾ, ਉਹ ਵੀ ਬੀੜਦੀ ਰਹਿੰਦੀ ਬੈਠ ਕੇ ਡਿਜ਼ਾਈਨ ਬਣਾਉਂਦੀ ਰਹਿੰਦੀ ਲਾ ਲਾ।
ਫਿਰ ਉਹ ਆਦਤ ਪੈ ਜਾਂਦੀ ਹੈ, ਹੋ ਜਾਂਦੀ ਹੈ
ਹਾਂ
ਹਾਂ, ਸੱਤ ਨਹੀਂ ਹੁੰਦੇ ਭਾਈ ਉਹੀ ਜੇ।
ਜੇ ਸਿੱਖੀ ਜਾਓ।
ਅੱਛਾ ਚਾਚਾ ਫਿਰ ਹੁਣ
ਸਾਤੇ ਦਾ ਆਹ ਸੈੱਟ ਨਾਲ ਇਹਦਾ ਸਵਾਰ ਕੇ ਪਾਵੇ ਆ, ਬੱਦਰੀਆਂ ਹੀ ਨਹੀਂ ਹੁੰਦੀਆਂ ਦੀਆਂ ਫਿਰ।
ਆ ਬੱਦਰੀਆਂ ਨਹੀਂ ਤੇ ਲੱਗਦੀਆਂ, ਘੰਟਾ ਲਾਤਾ ਸੀ।
ਹਾਂ ਇਹ ਨਹੀਂ ਲੋਟ ਆਉਂਦੇ ਜੀ, ਕਿਉਂਕਿ ਦੇਖੋ ਇੱਕ ਗੱਲ ਹੈ, ਛੋਟੇ ਬੱਚਿਆਂ ਦੇ ਸੈੱਟ ਬਹੁਤ ਵਧੀਆ ਵਧੀਆ ਮਿਲਦੇ ਹੈ।
ਭਾਈ ਸਾਡੇ ਹੁਣ ਜ਼ਮਾਨੇ ਹੋਰ ਤੇ ਅੱਗੇ ਤੇ ਜ਼ਮਾਨੇ ਹੋਰ ਆ।
ਇਹ ਗੁੱਡੀਆਂ ਨੂੰ ਵੀ ਸੈੱਟ ਲੈਣਾ ਇੱਕ ਵਧੀਆ ਮੁੱਲਾਂ ਪਰ ਤੇ ਛੱਬੀ ਨੰਬਰ ਯਾਦ ਰੱਖੀ ਹੁਣ, ਠੀਕ ਨੀ?
ਹੂੰ ਹੂੰ
ਛੱਬੀ ਤੇ ਚੌਵੀ
ਚੌਵੀ ਆਉਂਦਾ।
ਚੌਵੀ ਲੈ ਲੂੰਗੇ, ਦੇਖ ਲੂੰਗੇ ਹਾਈਟ ਗੈਲਾ।
ਹੂੰ
ਚੱਲ ਕੋਈ ਨਹੀਂ, ਇੱਕ ਨੰਬਰ ਬੜਾ ਵੀ ਹੋਇਆ ਨਾ ਚਾਚੀ, ਫਿਰ ਗਾਹਾਂ ਪਈ ਜਾਂਦਾ।
ਹਾਂ ਹਾਂ, ਛੋਟੇ ਫਿਰ ਜਦੀ ਕੋ ਹੋ ਜਾਂਦੇ ਛੋਟੇ।
ਹਾਂ ਵੀ ਚਾਚਾ ਫਿਰ ਤੂੰ ਕਿਆ ਲੈ ਕੇ ਚੱਲਿਆ? ਚਾਚਾ ਕੱਲ੍ਹ ਦਾ ਕਹੀ ਜਾਂਦਾ, ਕਹਿੰਦਾ ਭੈਣ ਨਾਰਾਜ਼ ਹੋਈ ਵੀ, ਕਹਿੰਦਾ ਮਨਾ ਕਹਾਣੀਆਂ ਨਾਲੇ ਹੈਂ।
ਭਾਈ ਚਾਚੇ ਤੇ ਜਾ ਨਹੀਂ ਹੋਇਆ ਪਾਠ ਨੂੰ, ਚਾਚਾ ਸੇਬ ਸੀਜਨ ਨੂੰ ਗਿਆ ਵਾ ਤਾਂ ਬੂਆ ਪਾਠ ਕਰਾਉਂਦੀ ਇਹਨਾਂ ਦੀ, ਤਾਂ ਫਿਰ ਕੁੜੀਆਂ, ਹਾਂ,
ਹਾਂ ਹੂੰ ਹਾਂ ਪਾਠ, ਪਰ ਇੱਕ ਚਾਚੀ ਪਾਠ ਵਿੱਚ ਜੇ ਚਾਚਾ ਨਹੀਂ ਗਿਆ, ਸਾਡਾ ਵੀ ਐਹੀ ਹੈ, ਘਰ ਚੋਂ ਇੱਕ ਮੈਂਬਰ ਤਾਂ ਜ਼ਰੂਰ ਜਾਵੇ, ਦੋ ਜਣੇ ਗਏ ਵੇ ਤੇ।
ਕੁੜੀਆਂ ਭੇਜੀਆਂ ਤੀਆਂ। ਹਾਂਜੀ, ਕੁੜੀਆਂ ਭੇਜੀਆਂ ਸੀ ਫਿਰ ਦੋਨੋਂ, ਡਿੰਪਲ ਤੇ ਕੁਸ਼ਮ।
ਹਾਂ ਨਾ ਨਾ ਅਸੀਂ ਤਾਂ ਮਜ਼ਾਕ ਕਰਦੇ ਜੀ ਬਲੌਗ ਵਿੱਚ, ਊਂ ਹਾਸੀ ਮਜ਼ਾਕ ਕਰ ਰਹੇ ਹਾਂ। ਚਾਚੇ ਨੇ ਐਂ ਵੀ ਹੁਣ ਦੇਖੋ ਸਾਰੀਆਂ ਤਾਂ ਡਿਊਟੀਆਂ ਨਿਭਾ ਰਿਹਾ ਚਾਚਾ, ਹੁਣ ਕਾਰਡ ਜੇ ਦੇਣਾ ਵੀ ਹੈ, ਕਹਿਣਾ ਵੀ ਹੈ, ਡੱਬਾ ਵੀ ਲੈ ਕੇ ਜਾ ਰਿਹਾ।
ਹੂੰ
ਚਾਚਾ ਜਾਂਦੇ ਹੀ ਡੱਬਾ ਖੋਲ੍ਹ ਲਈ,
ਹਾਂ।
ਨਾ ਚਾਚੇ ਗੇਟ ਕੋਲ ਤੇ ਹੀ।
ਠੀਕ ਨੀ? ਹਾਂ
ਲੈ ਭੈਣ ਮੈਂ
ਨਾਲੇ ਖਿਲਾ ਦੀ ਜਾਂ ਖਾ ਲਿਆ ਨਾ ਬਾਅਦ ਚ ਦੱਸੀ, ਕਹਿੰਦੇ ਲੈ ਹੁਣ ਤੂੰ ਤਾਂ ਕਹੀ ਜਾਨੀ ਭਰਾ ਆਂਦਾ ਨਹੀਂ, ਕਹਿ ਲੈ ਮੈਂ ਆ ਲਿਆ, ਹੁਣ ਤੂੰ ਕਹੂੰਗੀ ਬਿਮਾਰ ਨਾ ਹੋ ਜਾਵੇ ਵੀ ਕਿਤੇ ਸੁੱਗ।
ਜੇ ਲੱਡੂ ਨਾ ਐ ਐ ਕਰਨਾ ਵਿੰਦਰ, ਪਹਿਲਾਂ ਹੀ ਡੱਬਾ ਖੋਲ ਕੇ ਲੈ ਭੈਣ, ਰਸਗੁੱਲਾ ਖਾ ਲੈ ਪਹਿਲਾਂ ਤਾਂ, ਫੇਰ ਕਰੀ ਹੂੰ ਹਾਂ,
ਹਾਂ ਹਾਂ ਬਸ ਬਸ, ਹਾਂ ਬਸ ਐਂ ਕਰ ਦਿਓ, ਠੀਕ ਨੀ?
ਹਾਂ,
ਫਿਰ ਉਹ ਮਿੱਠਾ ਹੋ ਜਾਣਾ, ਮਿੱਠੀ ਹੋ ਜਾਣੀ ਰਸਗੁੱਲਾ ਖਾ ਕੇ।
ਹਾਂ ਇਹ ਵੀ ਹੈ।
ਹੋਰ ਬਈ
ਤੇ ਬਾਕੀ ਜੀ ਹੁਣ ਰਹਿ ਗਏ ਦਿਨ ਕਿੰਨੇ ਰਹਿ ਗਏ ਵਿਆਹ 'ਚ?
ਪੰਦਰਾਂ ਤਰੀਕ ਦਾ, ਅੱਜ ਕਿੰਨੀ ਹੋ ਗਈ? ਤੇਈ ਹੋ ਗਈ।
ਪਹਿਲੀ ਤਰੀਕ ਤੇ ਜਣੋ ਤੇਰਾਂ ਦਿਨ ਰਹਿ ਗਏ, ਚੌਦਾਂ ਬਾਰਾਂ ਹੀ ਰੱਖੋ ਜੀ।
ਹਾਂ, ਦੋ ਤਿੰਨ ਦਿਨ ਦਾ ਤਾਂ ਕਿਆ ਦਿਨ ਹੈ। ਹਮ ਬਾਰਾਂ ਹੀ ਦਿਨ ਰਹਿ ਜਾਣੇ ਪਹਿਲੀ ਦੇ
ਫਿਰ ਇੱਕ ਦਿਨ ਪਹਿਲਾਂ ਤੇਰਾਂ ਨੂੰ, ਚੌਦਾਂ ਨੂੰ ਮੇਲ ਹੈ, ਪੰਦਰਾਂ ਨੂੰ ਐਕਣਾ, ਫਿਰ ਸੋਲਾਂ ਨੂੰ, ਬਸ ਦਿਨ ਤਾਂ ਕੁਛ ਵੀ ਨਹੀਂ ਰਹੇ।
ਦਿਨ ਤਾਂ।
ਹੁਣ ਐ ਵੀ ਜਿਹੜਾ ਵੀ ਰਹਿ ਗਿਆ ਨਾ ਤਾਂ ਹੀ ਆਈ ਹੈ ਜੀ ਸਾਡੀ ਚਾਚੀ ਵੀ ਹੁਣ ਸ਼ੋਪਿੰਗ ਜਿਹੜੀ ਵੀ ਆ ਕੁੜੀ ਦੇ ਸੂਟ
ਹਾਂਜੀ,
ਸ਼ਾਪਿੰਗ ਵਗੈਰਾ ਕਰਨੀ ਹੈ ਨਾ।
ਸਾਟ ਹੈ ਸਾਰਾ ਹੁਣ।
ਹੋਰ ਇੱਕ ਦੋ ਦਿਨ ਸ਼ਾਪਿੰਗ ਕਰੂੰਗੇ, ਬਾਕੀ ਫਿਰ ਨਾਨਕੇ ਵੀ ਡੱਬੇ ਦੇਣ ਜਾਣਾ ਪੈਣਾ ਬਾਈ।
ਹਾਂ ਸੱਚ ਨਾਨਕਿਆਂ ਵੀ ਜਾਣਾ ਹਨਾ?
ਹੋਰ ਐਤਵਾਰ ਦੀ ਪਲਾਨ ਆ ਨਾਨਕਿਆਂ ਦਾ ਵੀ, ਇੱਥੇ ਵੀ ਨਿਬੇੜੇ ਆਈਏ ਕੰਮ ਹੁਣ।
ਹਾਂ ਸੱਚ ਚਾਚੀ ਨਾਨਕੇ ਕਿੱਥੇ ਹੈ?
ਨਾਨਕੇ ਜੀ ਫਤਿਹਗੜ੍ਹ ਸਾਹਿਬ ਕੋਲ, ਸਰਹੰਦ ਦੇ ਪਿੱਛੇ ਲਾਂਡਰਿਆਂ ਤੇ।
ਹਾਂ ਹਾਂ ਕਿਹੜਾ ਪਿੰਡ ਹੈ?
ਟੋਡਰ ਮਾਜਰਾ।
ਟੋਡਰ ਮਾਜਰਾ।
ਚੁੰਨੀ ਮਜਾਤ।
ਹਾਂ ਮੈਂ ਮਜਾਤ ਮਜਾਤੜੀ ਸਮਝੀ ਜਾਂਦਾ ਤਾ ਪਹਿਲਾਂ।
ਹਾਂ ਵੀ ਮਜਾਤੜੀ ਉਹ ਹੈ ਨਾ ਮਜਾਤ।
ਨਾ ਨਾ ਨਾ, ਮਜਾਤੜੀ ਪਿੱਛੇ ਰਹਿ ਜਾਂਦੀ, ਟੋਡਰ ਮਾਜਰਾ ਅੱਗੇ ਚੱਲ ਜਾਂਦਾ।
ਹਾਂ ਲਓ ਜੀ, ਜਿੰਨੇ ਵੀ ਆਪਣੇ
ਮਜਾਤ
ਆਪਣੇ ਤਾਂ ਉੱਥੇ ਹੀ
ਸਬਸਕ੍ਰਾਈਬਰ ਭੈਣਾਂ ਤੀਆਂ ਜੀ, ਤੁਹਾਡੇ ਦਿਲਾਂ ਦੇ ਬਹੁਤ ਕਹਿਣਾ ਉਹਦੇ ਕਮੈਂਟ ਹੁੰਨੇ ਤੁਹਾਡੇ, ਆਪਣਾ ਦਿਲ ਤੁਹਾਡਾ ਕਹਿੰਦਾ ਹੁੰਦਾ ਵੀ ਕਿਹੜੇ ਪਿੰਡ ਦੀ ਹੈ ਚਾਚੀ। ਲਓ ਜੀ ਹੁਣ ਧਿਆਨ ਨਾਲ ਸੁਣ ਲਿਓ।
ਹਾਂਜੀ, ਜ਼ਿਲ੍ਹਾ ਫਤਿਹਗੜ੍ਹ, ਪਿੰਡ ਟੋਡਰ ਮਾਜਰਾ।
ਹਾਂ ਹਾਂਜੀ ਚਾਚਾ, ਤੂੰ ਸਿੱਧਾ ਤੂੰ ਦੱਸ ਦੇ ਵੀ ਮੈਂ ਭਾਈ ਉੱਥੇ ਵਿਆਹ ਹੋਇਆ ਤਾਂ। ਹੈਂ?
ਵੀ ਮੈਂ ਉੱਥੇ ਜਾ ਕੇ ਡੁੱਬਿਆ।
ਤੂੰ ਆਪੇ ਕਹੀ ਜਾ ਹੈ ਉੱਥੇ ਜਾ ਕੇ ਡੁੱਬਿਆ ਤਾਂ।
ਹੋਰ ਕਿਆ, ਹੋਰ ਕਿਆ, ਵੀ ਕਹਿਣਾ ਚਾਚੀ ਠੀਕ ਨਹੀਂ ਮਿਲੀ ਚਾਚੇ ਨੂੰ, ਆਈ ਕਹਿਣਾ ਮੈਂ ਡੁੱਬਿਆ ਹੀ ਤਾਂ ਉੱਥੇ।
ਕਿਉਂ ਬਾਈ ਕਾਤੇ ਨਹੀਂ ਠੀਕ ਮਿਲੀ ਹੈਗੀ?
ਨਾ ਨਾ ਠੀਕ ਹੈ। ਦੇਖ ਚਾਚੀ ਉਹ ਨਹੀਂ ਗੱਲ ਹੈਗੀ, ਦੇਖ ਭਾਈ
ਹਾਂ, ਸਾਰੇ ਨਾਲ
ਹਾਂ
ਆਪਣਾ ਜੇ ਸੋਚਿਆ ਜਾਵੇ ਪਰਮਾਤਮਾ ਨੇ ਰੰਗ ਵੀ ਦੋਏ ਬਣਾਏ ਵੇ, ਠੀਕ ਨਹੀਂ?
ਹੂੰ
ਤਾਂ ਕਈ ਕਈ ਦੇਸ਼ ਇਹੋ ਜਿਹੇ ਆ ਉੱਧਰ ਗੋਰੇ ਹੀ ਐ। ਤਾਂ ਆਹ ਨਾ ਕਹਿ ਬਈ ਚਾਚੀ, ਦੇਖ ਹੁਣ ਦੇਖ ਸਾਰੀ ਜ਼ਿੰਦਗੀ ਚ ਦੇਖ ਲੈ ਚਾਚੇ, ਹੈਂ ਗੱਲ ਚਾਚੇ ਨੂੰ ਕਹਿਣੀ ਚਾਹੀਦੀ ਤੀ, ਚਾਚੀ ਕਹਿ ਰਹੀ ਹੈ।
ਹਾਂ, ਕਈ ਦੇਸ਼ ਕਹਿ। ਹਾਂ, ਨਹੀਂ ਵੀ ਮਤਲਬ ਵੀ ਚਾਚੀ ਠੀਕ ਨਹੀਂ ਮਿਲੀ, ਵੀ ਉੱਥੇ ਜਾ ਕੇ ਡੁੱਬਿਆ ਮੈਂ, ਵੀ ਨਹੀਂ ਹੋਰ ਕਿਤੇ ਹੁੰਦਾ ਤਾਂ ਵਧੀਆ ਮਿਲਣੀ ਸੀ।
ਹੂੰ ਅੱਛਾ।
ਲੈ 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 ਲੈ।
ਕਿਆ ਪਤਾ ਪਹਾੜ 'ਚ ਹੁੰਦਾ ਤਾਂ ਮੇਰੇ ਤੇ ਵੀ ਵਧੀਆ ਮਿਲਣੀ ਸੀ ਹਾਈ ਫਾਈ।
ਪਰ ਉਹਦਾ ਫਿਰ ਐ ਵੀ
ਅੱਜ ਸਵੇਰੇ ਗੱਲ
ਹੋ ਆ ਚਾਚੀ ਭੋਲੀ ਜੀ ਮਿਲ ਗਈ, ਅਨਪੜ੍ਹ ਜੀ ਚਾਚੇ ਨੂੰ
ਉਹਦਾ ਫਿਰ ਐ ਨਹੀਂ ਪਤਾ ਹੈ ਤਾਂ ਵੀ ਕਿਹੋ ਜੀ ਹੋਣੀ ਤੀ ਉਹ ਕਿਹੋ ਜੀ
ਹਾਂ
ਵੀ ਡੰਡਾ ਲੈ
ਨਹੀਂ।
ਦਾ ਹੁਣ ਚਾਚਾ ਕਹਿਣਾ ਦਰਖਤ ਪਰ ਟੰਗਿਆ ਵਾ ਹੋਣਾ ਤਾਂ ਉਹਨੇ, ਇਹ ਵੀ ਹੋ ਸਕਦਾ ਤਾਂ।
ਉਹਨੇ ਡੰਡਾ ਲੈ ਕੇ ਸਵੇਰੇ ਚੜ ਜਾ ਕੇ ਲਿਆਓ ਜੀ ਕਾਸੀ, ਛੱਡੋ ਬੱਕਰੇ, ਆਹ ਨਹੀਂ ਚਾਰਦੀ ਬੱਕਰੇ, ਤੁਸੀਂ ਚਾਰਨੇ ਬੱਕਰੇ।
ਹਾਂ ਨਾ ਨਾ ਇੱਕ ਇੱਕ ਹੋਰ ਵੀ ਅੱਜ ਸਵੇਰੇ ਪਤਾ ਕਿਆ ਹੋਇਆ ਜੀ, ਆ ਗੁੱਡੀਆ ਖੜੀ ਐ, ਪਤਾ ਨਹੀਂ ਚਾਚੀ ਕਿਆ ਲੱਗੀ ਵੀ ਕਰਨ, ਹੋਇਆ ਨਹੀਂ ਕੰਮ, ਕਹਿੰਦੀ ਚਾਚੀ ਤੋਂ ਬੁੱਢੀ ਹੋ ਗਈ, ਕਹਿੰਦੀ ਨਾਨੀ ਬੁੱਢੀ ਹੋ ਗਈ ਕਹਿੰਦੀ।
ਨਾਨੀ ਬੁੱਢੀ ਹੋ ਗਈ।
ਉਧਰ ਡਿੰਪਲ ਕਹੇ, ਕਹਿੰਦੀ ਲੈ ਕਿੱਥੇ ਬੁੱਢੀ ਹੋ ਗਈ, ਉਧਰ ਡਿੰਪਲ ਨਹੀਂ ਕਹਿਣ ਦਿੰਦੀ ਹੈ।
ਠੀਕ ਖੜ ਜਾ।
ਉਧਰ ਚਾਚਾ ਕਹਿੰਦਾ, ਮੈਂ ਕਹੀ ਗਿਆ ਮੈਂ ਚਾਚੇ ਫੇਰ ਕਾ ਛੱਡ ਕਾਣੇ, ਕਹਿੰਦਾ ਨਹੀਂ ਨਹੀਂ, ਕਹਿੰਦਾ ਚਾਚੀ ਨੂੰ ਤਾਂ ਗੱਡੀ ਉਹ ਦੇ ਦੇਣੀ, ਕਹਿੰਦਾ ਚਾਚੀ ਆਪੇ ਜਾ ਆਊਗੀ।
ਓ ਚਾਚੀ ਨੇ ਤਾਂ ਬਾਹੂ
ਜੇ ਕਹੇ ਮੈਂ ਹਾਂ ਰਾਣੀ ਮਾਜਰਾ ਵੀ ਟਪਾ ਦੇਵਾਂ।
ਨਾ ਗੱਡੀ ਨਾ ਚਾਚੀ।
ਇੱਕ ਹੋਰ ਵੀ ਹੈ ਜੀ, ਹੁਣ ਜੇ ਗੱਡੀ 'ਚ ਬਹਿੰਦੇ ਨਾ ਚਾਚੀ ਉਹਨੇ ਇੰਨਾ ਸਫ਼ਰ ਨਹੀਂ ਕਰਦੇ, ਤਾਂ ਚਾਚੀ ਨੂੰ ਬਾਈ ਰਾਤ ਮੈਨੂੰ ਮੈਕਸਿਮਾ ਤੇ ਲਿਆਉਣਾ ਪਿਆ ਏ।
ਹਮ।
ਕਹਿੰਦੀ ਬਾਬਾ ਮੈਨੂੰ ਆ ਕੇ ਲੈ ਜਾਓ। ਅਜੇ ਤਾਂ ਹੋਰ ਕੰਮ ਹੋ ਜਾਣਾ ਤਾਂ ਉੱਥੇ ਇੱਕ ਕੁਛ ਤਾਂ ਲਾਈਟਾਂ ਹੈ ਤੀਆਂ ਨਾ ਚਾਣਨਾ ਤਾਂ। ਫਿਰ ਤਾਂ ਡਿੰਪਲ ਨੇ ਫੋਨ ਕਰਿਆ, ਭਾਜੀ ਸਾਨੂੰ ਲੈ ਜਾਓ, ਐ ਨਹੀਂ ਪਤਾ ਹੁਣ ਚਾਚੇ ਨੇ ਉਹ ਪਹੁੰਚਾ ਦੇਣੇ ਤੇ ਬਿਆਸੀ ਵਾਲੀ ਰੋਡ ਨੂੰ ਪਾ ਕੇ। ਫਿਰ ਤਾਂ ਚਾਚੀ ਨੇ ਮੰਤਰ ਚਾਚੀ ਨੇ ਵਰਤ ਲਿਆ, ਕਹਿੰਦੀ ਬਾਈ ਉਰੀ ਰੋਕ ਲੈ ਗੱਡੀ, ਮੈਨੂੰ ਮਾੜਾ ਕਿ ਨਾਲੇ ਤਾਂ ਮੈਂ ਕਹਿੰਦੀ ਪਾਣੀ ਪੂਣੀ ਪੀ ਲਵਾਂ, ਮੈਨੂੰ ਤਾਂ ਕਹਿੰਦੀ ਹੋਰੇ ਤਰ੍ਹਾਂ ਕੱਚਾ ਕੱਚਾ ਜਿਹਾ ਮਨ ਹੁੰਦਾ।
ਹੋਰ ਹੋਰ ਮਹਾ ਭਾਈ ਮੈਂ ਤਾਂ ਜਾਊਂਗੀ ਬਿੰਦਰ ਨਾਲ, ਮੈਂ ਤਾਂ ਗਈ।
ਜ- ਜਦ ਮੈਂ ਉੱਥੇ ਪਹੁੰਚਿਆ ਮੈਨੂੰ ਜਦੀ ਉਤਰ ਗਈ ਚਾਚੀ, ਕਹਿੰਦੀ ਐਂ ਕਰੋ ਤੁਸੀਂ ਆ ਜਾਓ, ਅਸੀਂ ਤਾਂ ਚੱਲੇ ਕਹਿੰਦੀ।
ਹੋਰ ਕਿਆ, ਮੈਂ ਤਾਂ ਭਾਈ ਉਤਰਨੇ ਨੂੰ ਗੱਡੀ ਚੋਂ ਬਹੁਤ ਛੇਤੀ ਤਿਆਰ ਹਾਂ।
ਉਹ ਆ ਚਾਚੀ ਨੂੰ ਉਹ ਲੱਗ ਜਾਂਦੀ ਹੈ ਨਾ।
ਹਾਂ ਹੋ ਜਾਂਦਾ ਮਨ ਜਾ ਹੋ ਜਾਂਦਾ, ਉਛਲ ਜਾਂਦਾ ਮਨ।
ਮੇਰਾ ਤਾਂ ਉਹ ਹੋ ਜਾਂਦਾ।
ਹਮ।
ਐਂ ਕਰੂੰਗੇ ਹੁਣ ਬਲਾਕ ਦੇਖਦਾ ਮੈਂ ਜਾ ਕੇ, ਤੁਸੀਂ ਆਂਦੇ ਵੇ ਹੁਣ ਦੇਖੋ ਵੀ ਹੁਣ ਚਾਚੀ ਉਹਨਾਂ ਉੱਧਰ ਵੀ ਜਾ ਕੇ ਆਉਣਾ, ਆਪਣੇ
ਹਮ।
ਹਾਂਜੀ, ਇੱਧਰ ਵੀ
ਦੂਜੇ ਘਰ ਉੱਧਰ ਵੀ ਜਾਣਾ ਏ।
ਮੈਂ ਉੱਧਰ ਜਾਣਾ ਚਾਚੀ ਨੂੰ।
ਮੈਂ ਚੱਲਿਆ ਜੀ ਹੁਣ ਦੁਕਾਨ ਤੇ, ਦੇਖਦਾ ਮੈਂ ਚਾਚੀ ਵਾਸਤੇ ਉੱਥੇ ਤੇ ਸੰਗਤਰੇ ਵਾਲੀਆਂ ਟੋਫੀਆਂ ਲੈ ਕੇ ਰੱਖਦਾ ਹਨਾ ਚਾਚੇ।
ਨਾ ਉਹ ਲੈ ਲਈ ਜਲ ਜੀਰੇ ਵਾਲੀ।
ਹਾਂ, ਜਲ ਜੀਰਾ ਲਊਂਗੀ।
ਹਾਂ ਬਸ ਬਸ।
ਹੋਰ ਨਾ ਨਾ
ਸੰਤਰੇ ਦਾ ਪਊਆ ਹੀ ਲੈ ਲਿਓ।
ਹੈਂ ਚਾਚਾ ਸਵੇਰੇ ਵੀ ਕਹਿ ਰਿਹਾ ਤਾਂ, ਚਾਚੀ ਕਹਿੰਦੀ ਕਿਆ ਕਰਿਆ, ਮੈਂ ਕਿਹਾ ਭਾਈ ਸੰਗਤਰੇ ਦੀਆਂ ਉਹ ਲੈ ਲੈਣੀਆਂ। ਫਿਰ ਚਾਚੀ ਕਹਿੰਦੀ ਨਹੀਂ ਲਿਮਕਾ, ਚਾਚਾ ਕਹਿੰਦਾ ਨਹੀਂ ਨਹੀਂ ਸੰਗਤਰੀ ਸੰਗਤਰਾ ਲੈ ਦੇਣਾ, ਕਹਿੰਦਾ ਪਊਆ ਲੈ ਦੇਣਾ ਹੈ ਚਾਚੇ।
ਹਾਂ।
ਫੇਰ ਤੁਸੀਂ ਮਾਰਾ ਨਹੀਂ ਪੁੱਜਣ ਦੇਣੇ ਚਾਚੀ ਨੇ ਐ
ਖੜਕਾ ਡੰਡਾ ਵੀ ਰਾਹ 'ਚ ਖੜਕਾਣਾ ਫਿਰ ਜੇ ਸੰਤਰੇ ਦਾ ਪੂਆ ਲੱਗ ਗਿਆ ਗੱਡੀ ਦੀ
ਜੇ ਚਾਚੀ ਹਾਂ
ਆ ਦੇਖੀ ਸਾਡਾ ਕੁੱਤਾ।
ਖੜਕਣਾ ਫਿਰ।
ਅੱਛਾ ਚਾਚੀ ਉਹਨਾਂ ਨੇ ਡੋਗੀ ਰੱਖ ਲਿਆ,
ਹਾਂ,
ਉਹ ਟੌਂ ਟੌਂ ਕਰਦਾ।
ਹੂੰ, ਲਿਆਏ ਤੇ
ਲਿਆ ਬਈ ਤੁਹਾਨੂੰ ਵੀ ਦਿਖਾ ਦਈਏ, ਦਿਖਾਈ ਮੰਜੀ ਤਾਂ ਇੱਧਰ ਨੂੰ।
ਇਹ ਨਹੀਂ ਹੈ।
ਇਹ ਨਹੀਂ ਹੈ, ਇਹ ਹੈ, ਇਹ ਤਾਂ ਹੋਰ ਹੈ,
ਇਹ ਤਾਂ ਹੋਏ ਤਾਂ ਹੋਰ ਹੈ।
ਇਹ ਜਿਹਾ ਹੀ ਕਾਲਾ ਜਿਹਾ ਜਿਹਾ ਕਾਲੇ ਦਾ।
ਹੈਂ ਇਹਦੇ ਨਾਲ ਦਾ ਹੀ, ਇਹਦੇ ਨਾਲ ਦਾ। ਹਾਂ ਹੂੰ ਕਿੱਥੇ ਦੇ ਮਿਲਿਆ ਚਾਚੇ?
ਹਾਂ, ਬਿਲਕੁਲ ਆਹੀ ਚੀਜ਼ ਹੈ।
ਉਹ ਇਹ ਸ਼ਿਮਲੇ ਤੇ ਉੱਪਰ ਤੇ ਦੂਰ।
ਆਨੰਦਪੁਰ ਤੇ ਖੜੇ ਪੱਥਰ ਪਹਾੜ ਚੋਂ ਲਿਆਂਦਾ।
ਅੱਛਾ ਉੱਪਰ ਤੇ, ਠੀਕ ਹੈ ਠੀਕ ਹੈ ਠੀਕ ਹੈ।
ਅਨੰਦਪੁਰ ਖੜੇ।
ਔਰ ਇੱਕ ਤੁਹਾਨੂੰ ਹੋਰ ਵੀ ਦੱਸ ਦਿੰਦਾ ਜੀ, ਜਿੰਨੇ ਵੀ ਆਪਣੇ ਸਬਸਕ੍ਰਾਈਬਰ ਹੈ, ਵੈਸੇ ਤਾਂ ਤੁਸੀਂ ਬਲੌਗ ਦੇਖ ਰਹੇ ਹੋ ਉੱਧਰ ਆਪਣਾ ਕੁਸ਼ਮ ਪਾ ਦਿੰਦੀ ਹੈ, ਤੇ ਮੈਨੂੰ ਤਾਂ ਅੱਜ ਚਾਚੇ ਨੇ ਦੱਸਿਆ, ਕਹਿੰਦਾ ਨੁਕਸਾਨ ਬਹੁਤ ਲੱਗ ਗਿਆ ਹੁਣ ਹੁਣ ਤਾਂ ਨਾ।
ਹਾਂ, ਉਧਰ ਹੀ ਹੈ ਆਨੰਦਪੁਰ।
ਪਹਿਲਾਂ ਦੋ ਛੇਲੂ ਉਹ ਫੱਟੜ ਹੋ ਗਏ, ਕਹਿੰਦੇ ਹੁਣ ਕਿਆ ਹੋਇਆ,
ਇਹ ਸੱਚੀ ਗੱਲ ਤੁਹਾਡਾ ਬੱਕਰਿਆਂ ਵਰੇ ਗਰੇ ਆ ਗਿਆ। ਕੁਸਮ ਦੀ ਬਾਂਹ ਠੀਕ ਹੈ?
ਹਾਂ,
ਹੈ।
ਕਹਿੰਦੇ ਹੁਣ ਫੇਰ ਇੱਕ ਡੈ- ਉਹ ਹੋ ਗਿਆ ਹੈ।
ਉਹ ਕੱਖ ਵੱਢਦੀਆਂ ਸੀ ਜੋੜ ਜੀ, ਕੁੱਤੇ ਬਹੁਤ ਆ।
ਹਾਂ ਹਾਂ
ਉਹ ਕੱਖ ਵੱਢਦੀਆਂ ਸੀ ਬੱਕਰੇ ਜਿਸ ਤਰ੍ਹਾਂ ਚੁਗਦੇ ਚੁਗਦੇ ਥੋੜੇ ਜਿਹੇ ਉੱਪਰ ਜੇ ਨੂੰ ਹੋ ਜਾਂਦੇ ਆ, ਤਾਂ ਇਹਨਾਂ ਦੀ ਪਿੱਠ ਦੇ ਉੱਪਰ ਜੇ ਨੂੰ ਤੇ ਚੁਗਦੇ।
ਹੂੰ
ਤਾਂ ਇੱਕ ਅਮ, ਚਾਰ ਕੁੱਤੇ ਆਏ ਉੱਪਰ ਤੇ ਜੋੜ ਜੀ ਤੇ, ਤਿੰਨ ਤਾਂ ਨੱਠ ਗਏ, ਇੱਕ ਕੁੱਤੀ ਪੈ ਗਈ ਛੇਲੂਆਂ ਨੂੰ।
ਹੂੰ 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 ਓਹੋ
ਬਾਕੀ ਤਾਂ ਨੱਠ ਗਏ ਸਾਰੇ, ਇੱਕ ਛੇਲੂ ਫੜ ਲਿਆ ਨਾ ਪਿੱਛੇ ਤੇ ਪਿੱਠ ਪਰ ਤੇ। ਉਹ ਛੇਲੂ ਤਾਂ ਵਿਚਾਰਾ ਘਾਹ 'ਚ ਲੁਕ ਗਿਆ, ਪਰ ਪਿੱਠ ਪਰ ਦੋ ਤਿੰਨ ਦੰਦੀਆਂ ਵੱਢਤੀਆਂ ਉਹਦੇ ਨੇ।
ਫੇਰ ਹੂੰ ਓਹੋ।
ਬਾ ਫਿਰ ਹੁਣ ਉਹਦੇ ਟੀਕੇ ਟੂਕੇ ਲਾਉਂਦੇ, ਟੂਪ ਲਾਉਂਦੇ ਜਿੱਥੇ ਦੰਦ ਲਾਏ ਵੇ ਆ।
ਜਣੋ ਕੁੱਤਾ ਹਲਕਿਆ ਬੰਤਾ ਤਾਂ ਆਹ ਆਹ ਧਿਆਨ ਰੱਖੇ ਕਰੋ।
ਬਲਕਿ ਕੁਸ਼ਮ ਨਾ ਹਲਕਿਆ ਵਾਲੀ ਤਾਂ ਆਹੀ ਉਹ। ਹਾਂ, ਉਹ ਛੇਲੂਆਂ ਨੂੰ ਆਹੀ ਪੈਂਦੇ।
ਹੂੰ।
ਬਸ ਇਹ ਨੱਠੀਆਂ।
ਦੇਖੋ ਵੀ ਨੁਕਸਾਨ ਫੇਰ ਹੋ ਗਿਆ। ਪਹਿਲਾਂ ਦੋਆਂ ਪਰ ਪੱਥਰ ਗਿਰ ਗਿਆ ਤਾਂ ਫੇਰ ਇੱਕ ਤਾਂ ਮੈਨੂੰ ਲੱਗਦਾ ਮਰ ਲਿਆ ਤਾਂ ਇੱਕ ਠੀਕ ਹੋ ਗਿਆ ਨਾ।
ਇੱਕ ਜਿਹਦੇ ਉੱਪਰ ਦੀ ਪੱਥਰ ਰੁੜ ਕੇ ਦੂਏ ਥੱਲੇ ਗਿਆ, ਜਿਹਦੇ ਉੱਪਰ ਦੀ ਪਿੱਠ ਪਰ ਦੀ ਰੁੜਿਆ ਉਹ ਤਾਂ ਮਰ ਲਿਆ।
ਹੂੰ। ਹਾਂ, ਉਹ ਢਿੱਡ ਪਰ ਨੂੰ ਲੰਘ ਗਿਆ ਨਾ।
ਦੂਜੇ ਦੀ ਲੱਤ ਫਸ ਗਈ ਸੀ ਪੱਥਰ 'ਚ, ਉਹ ਹਜੇ ਲੰਗੜੀ ਆ।
ਹੂੰ। ਅੱਛਾ।
ਫਿਰ ਆ ਨੱਠਦੀਆਂ ਛਡਾਣ ਗਈਆਂ, ਡਿੰਪਲ ਤਾਂ ਨੱਠ ਗਈ, ਕੁਸਮ ਵਿਚਾਰੀ ਗਿਰ ਗਈ ਦੋ, ਹਲੇ ਤੱਕ ਉਹਦੀ ਬਾਂਹ ਜੀ ਦੁਖਦੀ ਰਹਿੰਦੀ ਆ ਉਹ।
ਕੁਸ਼ਮ ਦਾ ਵੀ ਵੱਜੀ ਸੱਟ ਹੈ?
ਹੋਰ ਗਿਰ ਗਈ ਉਹ ਵੀ ਦੌੜਦੀ, ਛੇਲੂ ਛੱਡ ਦੇਖਿਆ ਵੀ ਚਾਹ ਚਾਹ ਹੋਈ, ਛੇਲੂ ਨੂੰ ਕਿਆ ਹੋਇਆ।
ਹੋਰ ਕੀ।
ਉਹ ਵੀ ਉਹ ਵੀ ਜੇ ਪਿੱਛੇ ਦੌੜੀ ਉਹ ਗਿਰ ਗਈ।
ਭੱਜ ਕੇ ਗਈ ਉਹ। ਹੂੰ।
ਉਹ ਵੀ ਕਹਿੰਦੀ ਕਹਿੰਦੀ ਮੇਰੀ ਬਾਂਹ ਨੀ ਚੱਕ ਹੁੰਦੀ ਹੁਣ ਤਾਂ।
ਦੋ ਦਿਨ ਤਾਂ ਉਹਦੀ ਬਿਲਕੁਲ ਬਾਂਹ ਨੀ ਚੱਕ ਹੋਈ। ਕੱਲ ਰੋਟੀ ਬੰਨੀ ਸੀ ਫਟਕੜੀ ਫੁਟਕੜੀ ਲਾ ਕੇ ਹਲਦੀ ਕਵਾਸੀ, ਹੁਣ ਥੋੜੀ ਜੀ ਸੱਟ ਹੋ ਗਈ, ਸੱਟ ਵੱਜੀ ਉਹਦੇ ਵੀ ਦੋ ਦਿਨ।
ਹੂੰ ਹੂੰ। ਅੱਛਾ। ਉਹ ਗੁੱਡੀਆ ਭਾਈ ਤੂੰ ਵੀ ਕੋਈ ਗੱਲ ਸੁਣਾ ਦੇ।
ਮੈਂ ਚੱਲੀ ਜੀ ਅੱਜ ਕਹਿੰਦੇ ਘੁੰਮੀ ਘੁੰਮੀ ਕਰਨ।
ਹੱਸਦੀ ਐ, ਅੰਦਰੇ ਅੰਦਰ ਹੱਸਦੀ ਐ।
ਅੱਜ ਚੱਲੀਏ ਘੁੰਮੀ ਗਏ।
ਅੱਛਾ।
ਹਾਂ, ਨਾਨੂ ਨਾਲ।
ਨਾਨੂ ਨਾਲ।
ਹਾਂ।
ਅੱਛਾ, ਤਾਂ ਐਨੂੰ ਇਹ ਦੱਸ, ਸੈੱਟ ਨਹੀਂ ਲੈ ਕੇ ਆਣਾ ਤਾਂ ਉਰੇ ਤੇ ਮੇਰੇ ਕੋਲ ਤੇ ਮੁੱਲਾ ਉੱਤੇ
ਹਾਂ, ਲਿਆਣਾ।
ਲਿਆਣਾ ਜੁੱਤੀ ਵੀ,
ਕਦ ਲਿਆਉਂਗੀ ਫਿਰ? ਹਾਂ, ਲਿਆਉਣਾ।
ਲਓ ਜੀ, ਅੱਜ ਆਹ ਨਾ ਆਈ ਵੀ ਤਾਂ ਹੈ ਇਹਦੇ ਹੁਣ ਚੇਤੇ ਨਹੀਂ।
ਜੁੱਤੀ ਵੀ ਲਿਆਣੀ ਕਹਿੰਦੇ।
ਹੈਂ, ਫਿਰ ਤੂੰ ਮੇਰੇ ਕੋਲ ਤੇ ਹੀ ਲੈ ਲਈ ਆ ਕੇ।
ਹਾਂ।
ਹੈਂ?
ਮੇਰੇ ਗੱਲ ਚੱਲੀ ਤੂੰ, ਮੈਂ ਦਵਾ ਕੇ ਲਿਆਉਂਗੀ ਤੈਨੂੰ। ਹੈਂ, ਮੈਂ ਦਵਾ ਕੇ ਲਿਆਉਂਗੀ ਤੈਨੂੰ ਮੁੱਲਾ ਉੱਥੇ।
ਮਾਸੀ ਕਹਿੰਦੀ ਮਾਸੀ ਕਹਿੰਦੀ ਮੈਂ ਦਵਾ ਲਿਆਉਂਗੀ ਤੈਨੂੰ ਨਵੇਂ ਕੱਪੜੇ ਵੀ, ਜੁੱਤੀ ਵੀ।
ਹਾਂ
ਹਾਂ ਹਾਂ
ਨਵੇਂ ਕੱਪੜੇ।
ਹਾਂ।
ਠੀਕ ਹੈ ਕਹਿੰਦੇ, ਫਿਰ ਮੈਂ ਆ ਜੂੰਗੀ।
ਬੇਬਾ ਉਹ।
ਇਹ ਕਹਿ ਕੇ ਤੁਰਤਾ ਪੈਂਦੀ ਹੈ, ਕਹਿੰਦੀ ਘੁੰਮੀ ਘੁੰਮੀ ਕਰਨ ਜਾਣਾ, ਫਿਰ ਬਾਅਦ ਮਾ ਰੋਣ ਵੀ ਲੱਗ ਜਾਂਦੀ ਹੈ।
ਹਾਂ।
ਅੱਜ ਤਾਂ ਨਹੀਂ ਹੈ ਨਾ, ਡਿੰਪਲ ਕਰਕੇ ਹੈ।
ਨਾ ਨਾ ਇਹਨਾਂ ਕੋਲ ਹੈ।
ਸਾਡੇ ਡਿੰਪਲ ਮੈਂ ਹੋਈਏ ਫੇਰ ਨਹੀਂ ਇੰਨਾ ਕਰਦੀ ਹੈਗੀ।
ਹੂੰ। ਫੇਰ ਨਹੀਂ।
ਰਾਤ ਵੀ ਦੇਖਿਆ ਡਿੰਪਲ ਕੋਲ ਤੇ ਉੱਠ ਕੇ ਆ ਕੇ ਮੇਰੇ ਕੋਲ ਵੜ ਕੇ ਕੰਬਲ 'ਚ ਸੌਂ ਗਈ।
ਬਾ ਵਧੀਆ ਬਸ ਐਕਣਾ ਨਿਆਣੇ ਨੂੰ ਚਾਹੀਦਾ ਏ।
ਸੌਂਈ ਰਹੀ ਰਾਤ, ਸਾਰੀ ਰਾਤ ਹਿੱਲੀ, ਸਾਰੀ ਰਾਤ ਹਿੱਲੀ ਨਹੀਂ।
ਨਿ ਨਿਆਣੇ ਨੂੰ ਇਹੋ ਜਿਹਾ ਬਣਾਓ ਵੀ ਕੱਲ੍ਹ ਨੂੰ ਇੱਕ ਦੋ ਦਿਨ ਰਹਿ ਜਾਵੇ, ਪਹਿਲਾਂ ਤੀ ਰੱਖੋ ਇੱਕਣੀ। ਹੁਣ ਦੇਖੀ ਆਹ ਦੋ ਦਿਨ ਆਈ ਨਾ ਤੁਹਾਡੇ ਗੱਲ, ਇਹਦਾ ਐਨ ਦਿਲ ਖੁੱਲ ਜਾਣਾ, ਕੋਈ ਫਰਕ ਨਹੀਂ।
ਫਿਰ ਇਹਨੂੰ ਐ ਨਹੀਂ ਰਹਿਣਾ ਹੈਗਾ ਵੀ ਮੈਂ ਕਿਸੇ ਘਰ ਰਹਿਣਾ ਨਹੀਂ ਹੈਗਾ। ਜਿਸ ਤਰ੍ਹਾਂ ਹੁਣ ਸਾਡੇ ਜੱਸ ਕਰਨ ਹਰੇਕ ਜਗ੍ਹਾ ਰਹਿ ਲੈਂਦਾ ਏ,
ਹਾਂ।
ਹੂੰ।
ਇਹਦਾ ਇਸ ਤਰ੍ਹਾਂ ਹੀ ਹੋ ਜਾਣਾ ਹੈ। ਹੈ ਨਾ।
ਚਾਚੇ ਸੁਣਾ ਦੇ ਕੋਈ ਗੱਲਬਾਤ।
ਬਸ ਇਹ ਦਾਲ ਚ ਲੱਗੀ ਫਿਰਦੇ ਜੀ।
ਹੈਂ?
ਬਾਹਰ ਚ।
ਜਾੜ ਦੁਖਦੀ ਬਹੁਤ।
ਕਿਆ ਕਰਾਂ, ਇੱਕ ਤਾਂ ਜੂੰ ਜੂੰ ਸਰੀਰ ਕਹਿਣਾ ਉਹਦੇ ਆਪਣਾ ਬੁਢਾਪਾ ਆਈ ਜਾਂਦਾ ਏ, ਸਰੀਰ ਨੂੰ ਰੋਗ ਲੱਗੀ ਜਾਂਦੇ ਹਨੀ।
ਹਾਂ। ਹਾਂ।
ਹੁਣ ਜਾੜ ਨਾਲ ਜਾਇਆ ਵਾ ਕੱਲ੍ਹ ਦਾ ਚਾਚਾ।
ਹੋਰ ਬੁੱਢੇ ਹੋ ਗਏ।
ਹੂੰ।
ਹੁਣ ਤਾਂ ਠੀਕ ਹੈ ਚਾਚੇ ਉਹਦਾ ਹਨਾ, ਲੱਕ ਵਾਲੀ ਪੀੜ ਤਾਂ ਨਹੀਂ ਉਹ?
ਹੈ। ਨਾ ਹੁੰਦੀ ਰਾਤ ਦੀ ਪੀੜ ਮੇਰੇ।
ਹੁਣ ਇਹਦੇ ਬਾਰੇ ਕਿੱਥੇ ਦੇ ਦਵਾਈ ਖਾਨਾ ਫਿਰ?
ਉੱਥੇ ਤੇ ਲਾਉਂਗਾ ਬੱਦੀ ਦੇ ਹੀ, ਬਰੋਟੀ ਵਾਲੇ ਦੇ।
ਰੋਟੀ ਆਏ ਤੇ।
ਅੱਛਾ, ਬਰੋਟੀ ਵਾਲੇ ਤੇ ਚੱਲਦੀ ਹੈ।
ਹਾਂ।
ਜਣੋਂ ਠੀਕ ਹੈ ਹੁਣ।
ਹਾਂ, ਹੁਣ ਤਾਂ ਠੀਕ ਹੈ।
ਬਾ ਕਦੇ ਕਦੇ ਉੱਠਦੀ।
ਉਹ ਗੱਲ ਪਤਾ ਕਿਆ ਹੋਈ, ਜ- ਪਹਿਲਾਂ ਤਾਂ ਚਾਚੇ ਦਾ ਭਾਈ ਅਸੀਂ ਵੀ ਡਰੇ ਐਨ ਪੂਰੇ ਵੀ ਚਾਚੇ ਦਾ ਦਰਦ ਬਹੁਤ ਹੁੰਦਾ ਏ, ਚੱਲ ਭਾਈ ਇਲਾਜ ਵੀ ਲੱਗ ਗਏ ਕਰਾਉਣ।
ਹਾਂ। ਹਾਂ।
ਜੂੰ ਪਰਮਾਤਮਾ ਨੇ ਇਹੋ ਜਿਹਾ ਸਾਡਾ ਧਿਆਨ ਭਟਕਾਇਆ ਨਾ, ਜੂੰ ਮਕਾਨ ਜਾਂ ਦੇੜਿਆ ਚਾਚੇ ਵਰਗਾ ਪੱਥਰ ਜਾਏ ਕਰਾ ਚਾਲੀ ਕਿੱਲੋ ਵਾਲਾ, ਪੰਜਾਹ ਵਾਲਾ, ਉਹ ਦਰਦਾ ਦੁਰਦਾ ਦਾ ਵਿੱਚੇ ਭੁੱਲ ਭੱਲ ਗਿਆ ਚਾਚਾ।
ਐ ਹੋਇਆ ਨੀ।
ਐ ਨੀ ਟੈਨਸ਼ਨ ਲੈ ਕੇ ਠੀਕ ਵੀ ਨਹੀਂ ਹੁੰਦੇ।
ਹਾਂ, ਦੇਖੋ ਆਪਣਾ ਧਿਆਨ ਭਟਕਾਇਆ ਥੋੜਾ ਇੱਕ। ਉਹ ਕਹੇ ਨਹੀਂ ਕਰਦੇ, ਇੱਕਣੀ ਨਹੀਂ ਕਹੇ ਕਰਦੇ ਸਾਨੂੰ ਸਿਆਣੇ ਕਹਿੰਦੇ ਇਹਦੇ ਬਾਰੇ ਜੇ ਕੋਈ ਸੱਟ ਹੈ ਨਾ, ਕੋਈ ਬਿਮਾਰੀ, ਉਹਦੇ ਬਾਰੇ ਸੋਚੋ ਨਾ, ਜਿੰਨਾ ਸੋਚੀ ਜਾਂਦੇ ਉਨਾ ਹੀ ਫਿਰ ਬੰਦਾ ਡਰ ਜਾਂਦਾ।
ਹੂੰ। ਹਾਂ।
ਇੱਥੇ
ਉਹੀ ਗੱਲ ਹੋਈ। ਉਹ ਤੇ ਬਾਅਦ ਹੁਣ ਚਾਚਾ ਗੱਡੀ 'ਤੇ ਚੜ ਗਿਆ ਵਾ, ਹੁਣ ਤਾਂ ਜਾੜ ਜੂੜ ਜੀ ਉਹ ਕਹਿੰਦਾ ਮਾੜੀ ਮੋਟੀ, ਉਹ ਵੀ ਹਟ ਉੱਠ ਜਾਣਾ।
ਪਰ ਇਹਨਾਂ ਨੂੰ ਟੈ ਉਹ ਹੋ ਜਾਣਾ, ਨਹੀਂ ਤਾਂ ਖੇ- ਉੱਥੇ ਤੇ ਲੈ ਲੈਂਦੇ ਨਾ ਸਿਆਲ ਵੇੜੇ ਡਾਕਟਰ ਜਾੜ ਦੀ।
ਜਾੜ ਦੀ ਉਹ ਤਾਂ ਫਿਰ ਵੀ ਲੈ ਹੋ ਜਾਣੀ।
ਹੂੰ। ਹੈਂ।
ਚੱਲ ਕੋਈ ਨਹੀਂ ਪੁੱਤ, ਸਿੱਧੇ ਖੜ।
ਮੈਂ ਜਾ ਆਉਂਗਾ ਗੈਲ ਉੱਥੇ ਖੜਾ ਕੇ ਨਾ ਗੱਡੀ ਮੜੀ ਕਾ, ਬਸ ਮਿੰਟ ਦੋ ਲੱਗਣੇ, ਉਹ ਤਾਂ ਇੰਨਾ ਟਾਈਮ ਵੀ ਨਹੀਂ ਲਾਉਂਦਾ।
ਹਾਂ, ਇੱਥੇ ਸਿਆਲ ਦੇ ਹੈਗਾ ਡਾਕਟਰ ਇੱਕ ਥਾਂ
ਹੈ।
ਬਹੁਤ ਵਧੀਆ
ਤੇ ਥੋੜੀ ਜਿਹੀ ਅੱਗੇ ਜਾ ਕੇ।
ਆ। ਨਾਲੇ ਇੱਕ ਗੱਲ ਹੋਰ ਵੀ ਹੈ, ਜੇ ਪਿੰਡ ਵਾਲਾ ਡਾਕਟਰ ਹੈ ਨਾ, ਔਰ ਜਾਣਕਾਰੀ ਵੀ ਬਹੁਤ ਹੈ, ਵਧੀਆ ਡਾਕਟਰ ਹੈ, ਪੈਸੇ ਵੀ ਬਹੁਤ ਜਾਇਜ਼ ਲੈਂਦਾ।
ਹੂੰ। ਹੂੰ।
ਹਾਂ, ਅਸੀਂ ਵੀ ਜੇ ਕੋਈ ਦਵਾਈ ਹੈ ਮਨਜੀਤ ਦੀ, ਮੈਂ ਉੱਥੇ ਤੇ ਲਿਆਨਾ ਦੱਸ ਕੇ ਵੀ ਜਾਂ ਚਾਚੀ ਨੂੰ ਬਾ ਜਾਂ
ਠੀਕ। ਠੀਕ।
ਆਹ ਚਾਚੀ ਦੀ ਵੀ ਉਹ ਪੀਕ ਜੀ ਪੈ ਗਈ ਤੀ, ਦੱਸ ਗਈ ਜਾਂਦੀ ਤੀ, ਪਰ ਠੀਕ ਹੋ ਗਈ।
ਪੰਜਾਹ ਜਾਂ ਸੌ।
ਆਪੀ ਉਹੀ ਆ ਤੇਰੇ ਚਾਚੇ ਦੇ ਵੀ।
ਮੇਰੀ ਉਹੀ।
ਅੱਛਾ, ਫਿਰ ਇਹ ਦਿਖਾ ਕੇ ਦਵਾਈ ਲੈ ਲਈ ਜੀ ਹੁਣ।
ਬਸ ਫਿਰ ਪਸ ਜੀ ਪੈਣ ਲੱਗ ਗਈ
ਹਾਂ।
ਹਾਂ।
ਬਾ, ਫਿਰ ਤਾਂ ਲੈ ਇਹਦੀ ਦਵਾਈ।
ਉਹ ਡਾਕਟਰ ਕਹਿੰਦਾ ਤਾਂ ਸ਼ੂਗਰ ਚ ਨਹੀਂ ਪੈਣੀ ਪੈਂਦੀ ਕੋਈ।
ਹਾਂ, ਸ਼ੂਗਰ ਹੈ ਤੈਨੂੰ, ਸ਼ੂਗਰ ਕਰਕੇ ਇਹਦੀ ਦਵਾਈ ਲੈ।
ਪੱਕ ਜਾਂਦਾ ਹਾਂ, ਤੇਰਾ ਮੂੰਹ ਪੱਕ ਜਾਣਾ ਸਾਰਾ।
ਤੇ ਹੁਣ ਐ ਕਰਿਓ, ਦੋ ਮਿੰਟ ਦੁਕਾਨ ਪਰ ਖੜਾ ਕੇ ਗੱਡੀ, ਬਸ ਦਸ ਮਿੰਟ ਦਾ ਵੀ ਨੀ ਲੱਗਣੇ, ਦਵਾਈ ਲੈ ਕੇ ਤੁਸੀਂ ਮੁੜ ਆਉਣਾ।
ਨਾ ਨਾ, ਐਨਾ ਮੈਂ ਜਾ ਕੇ ਮਾੜਾ ਕੁ ਸਾਂਭਾ ਕੰਮ, ਜਾਂ ਤੁਸੀਂ ਮੇਰੇ ਪਰ ਰੁੱਕ ਕੇ ਜਾਣਾ ਬਾ ਫਿਰ, ਜਾਂ ਤੁਸੀਂ ਜਾਣਾ ਤੁਸੀਂ ਚੱਲਿਓ, ਮੈਂ ਮੋਟਰਸਾਈਕਲ ਚੱਕ ਲੈਣਾ।
ਆਹੋ।
ਮੈਂ ਉੱਥੇ ਤੇ ਹੀ ਤੈਨੂੰ ਗੈਲ ਲੈ ਕੇ ਗੱਡੀ ਖੜਾ ਕੇ ਬਾ ਇੰਨੀ ਕੁ ਦੂਰ ਜਾਣਾ ਅੰਦਰ, ਬਸ ਆਪਾਂ ਦੋ ਚਾਰ ਮੀਟਰ ਅੰਦਰ ਬਾ ਜਾ ਕੇ ਦਵਾਈ।
ਹਾਂ ਹਾਂ।
ਹਾਂਜੀ, ਚਲੋ ਭਾਈ ਫਿਰ।
ਚਲੋ ਠੀਕ ਹੈ ਜੀ, ਹੁਣ ਚਾਹ ਪਾਣੀ ਮਨਜੀਤ ਲਿਆ ਦੇ ਦੇ, ਹੈਗਾ ਪਿਆ ਚਾਹ ਤਾਂ ਮੈਨੂੰ ਪਿਲਾ ਦੇ।
ਚਾਹ ਪਾਣੀ ਨਹੀਂ ਹੁਣ ਮੈਂ ਤਾਂ ਨਹੀਂ ਪੀਣੀ ਭਾਈ ਚਾਹ, ਮੇਰਾ ਤਾਂ
ਚਾਹ ਤਾਂ ਮੈਂ ਪੀਣੀ।
ਡਿੰਪਲ ਬੋਲੀ ਓ ਨਹੀਂ ਹੈ, ਡਿੰਪਲ ਨੇ ਤਾਂ ਇਹੀ ਕੰਮ ਸਾਰ ਤੇ ਆ, ਕੋਈ ਗੱਲਬਾਤ ਸੁਣਾਈ ਓ ਨਹੀਂ ਹੈ।
ਚਾਹ।
ਡਿੰਪਲ ਸੋਚਦਾ ਭਾਈ। ਚਲੋ ਫਿਰ ਡੱਬੇ ਦੇ ਆਈਏ ਅਸੀਂ, ਤੁਸੀਂ
ਚਾਹ ਬਣਾ ਲਓ।
ਹਾਂ, ਤੇ ਬਾਕੀ ਨਾਲੇ ਚਾਚੀ ਐਂ ਕਰੀ,
ਚਾਹ ਪੀਓ ਬਿੰਦਰ।
ਪਾਣੀ ਪੀ ਲਓ ਦੇ ਦੇ।
ਜਿਹੜਾ
ਪਾਣੀ ਪੀਣਾ।
ਚਾਚੀ ਆਪਣੇ ਸਬਸਕ੍ਰਾਈਬਰ ਕਹਿੰਦੇ ਸਾਰੇ ਕਹਿੰਦੇ ਵੀ ਜੋ ਡਿੰਪਲ ਜਿਹੜਾ ਵੀ ਸੂਟ ਕਹਿੰਦੀ ਉਹਨੂੰ ਦਵਾਓ ਭਾਈ ਉਹ। ਹਾਂ, ਇਹਦੀ ਇਹਦੀ ਪੁੱਛ ਲੈ ਕਰ ਇਹਨੂੰ।
ਉਹ ਐ ਅਸੀਂ ਵੀ ਸਮਾਂ ਦੀ ਇਹਨੂੰ ਜਿੱਦਣ ਤੀਹ ਤਰੀਕ ਨੂੰ ਆਉਣਾ ਹੈ, ਆਪਣੇ ਕਹਿੰਦੇ ਤੁਸੀਂ ਦਵਾਉਣਾ ਹੈ, ਉਹ ਇੱਕ ਦਿਨ ਭੇਜ ਦਿਓ ਉਹਨੂੰ ਮਾੜਾ ਜਿਹਾ।
ਹਾਂ ਹਾਂ, ਉਹ ਉਹ ਉੱਥੇ ਮੁੱਲਾ ਪਰ ਦਵਾ ਦੇਣਾ। ਹਾਂ, ਹੁਣ ਚਾਚੀ ਤੂੰ ਵੀ
ਆਣਾ ਹੀ ਉਹਨੇ ਉਹਨੂੰ ਬੁੱਲੇ ਫਰੈਸ਼ਰ।
ਇਹ ਕਹਿੰਦੇ ਕੁੱਲੂ ਤੋਂ ਲਿਆਉਣਾ ਸੂਟ ਮੈਂ।
ਕੁੱਲੂ ਤੇ
ਹਾਂ।
ਤੂੰ ਚੱਪਲ ਪਾ ਲਾ, ਉਹਨੇ ਮੈਂ ਚੱਪਲ
ਕੁੱਲੂ ਤੇ
ਹਾਂ।
ਪਾ ਕੇ ਦੇਣਾ।
ਦੀਵੇ ਦੂਵੇ ਦੀ ਸਾਰੀ ਆਪਣੀ ਤਿਆਰੀ ਹੋ ਗਈ ਜੀ, ਤੇ ਲੜੀਆਂ ਲੁੜੀਆਂ ਐਨ ਲੱਗੀ ਵੀਆਂ, ਰਾਣੀ ਸੁੰਦਰਾ ਐਨ ਵੀ। ਉਰੇ ਨਾ ਥੋੜੀ ਕੁ ਹਵਾ ਦੀ ਪ੍ਰੋਬਲਮ ਜ਼ਰੂਰ ਆਈ ਹੈ। ਕਰਨ ਪਰਾਂ ਨੂੰ ਰੱਖ ਕੇ ਚਲਾ ਪੁੱਤ, ਪਰਾਂ ਨੂੰ ਟੇਢੀ ਹੋਣੀ ਚਾਹੀਦੀ। ਤੇ ਲੋ ਜੀ, ਜੱਸ ਕਰਨ ਲੱਗਿਆ ਚਲਾਣ ਬੰਬ, ਤੇ ਅੱਜ ਹਵਾ ਕਰਕੇ ਉੱਪਰ ਵਾਲੀ ਪ੍ਰੋਬਲਮ ਆ ਗਈ ਵੀ ਦੀਵੇ ਜਿਹੜੇ ਚੱਲ ਰਹੇ ਚੱਲ ਰਹੇ, ਮੋਮਬੱਤੀਆਂ ਵੀ। ਤੇ ਆਹ ਦੇਖੋ ਇੱਧਰ ਮੋਟਰਸਾਈਕਲ ਬੱਲੇ। ਲੋ ਜੀ, ਮੱਥਾ ਟੇਕਣਾ ਹੁਣ ਦੀਵਾਲੀ ਦੇ, ਤੇ ਸਾਡੀ ਦੀਵਾਲੀ।
ਹੈ ਦੀਵਾਲੀ ਆਪਣੀ
ਉਹ ਖਰੋੜ ਬੜੀ
ਐਨ ਵਧੀਆ ਜੀ। ਤੇ ਮੱਥਾ ਅਸੀਂ ਸਾਰੇ ਕਿਤੇ ਟੇਕ ਆਏ ਜੀ, ਮੈਂ ਦੁਕਾਨ ਪਰ ਵੀ। ਕੂਜੀਆਂ ਭਰ ਹੋ ਰਹੀਆਂ ਜੀ, ਉੱਧਰ ਦੀ ਕੂਜੀ ਆ ਗਈ ਹੈ। ਚੱਲ ਤੇ ਕੂਜੀ ਆ ਗਈ ਉੱਧਰ। ਪਹਿਲਾਂ ਨੀਚੇ ਪਾਈਦਾ ਹੁੰਦਾ ਇਹ ਸਮਾਨ।
ਪਾਤੀ।
ਇੱਕ ਖੇਲ ਖਰੋਟ, ਉੱਪਰ ਸੇਬ ਕੇਲਾ ਰੱਖ ਕੇ ਬਸ ਦੇ ਦੀ। ਹਰਮਨ ਦੀ ਇੱਕ, ਹਰਮਨ ਦੀ ਜੱਸ ਕਰਨ ਦੀ ਆ ਗਈ ਹੋਣੀ ਉੱਧਰ ਦੇ, ਦੇਖ ਲਈ। ਅੱਜ ਪਹਿਲਾਂ ਮੱਥਾ ਟੇਕ ਲਿਆ ਉਹਨੇ ਨਾ। ਚੱਲ ਕੋਈ ਨਹੀਂ, ਤੇ ਆਪਣਾ ਵੀ ਟੇਕ ਹੋ ਗਿਆ। ਮਨਜੀਤ ਕੰਮ ਕਿੰਨੇ ਹੁੰਨੇ ਐ? ਉਹ ਵੀ ਲਿਆਣਾ ਸਮਾਨ ਲਿਆਵਾਂ ਚੱਕ ਕੇ?
ਉਹ ਤਾਂ ਮੈਂ ਇੱਕ ਥਾਲੀ ਮੈਂ ਪਾ ਲਿਆ।
ਇੱਧਰ ਨੂੰ ਵੇਖ ਤਾਂ, ਇੱਧਰ ਵੇਖ, ਲੈ ਇੱਧਰ ਨੂੰ ਵੇਖ ਤੂੰ।
ਖੜ ਜਾ।
ਤੇ ਗੱਲਬਾਤ ਇਸ ਤਰ੍ਹਾਂ ਹੈ ਜੀ, ਤੁਸੀਂ ਪਿਛਲਾ ਬਲੌਗ ਦੇਖ ਰਹੇ ਆ ਜਿਹੜੀਆਂ ਦਿਨ ਦੀਆਂ ਤਿਆਰੀ ਤੀਆਂ, ਤੇ ਹੁਣ ਸ਼ਾਮ ਦਾ ਟਾਈਮ ਹੈ, ਹੁਣ ਅਸੀਂ ਮੱਥਾ ਟੇਕਣਾ। ਉਸ ਤੋਂ ਬਾਅਦ ਜੱਸ ਕਰਨ ਦੇ ਬੰਬ ਹੈ ਉਹ ਵਜਵਾਵਾਂ ਗੈਲ ਹੋ ਕੇ, ਨਹੀਂ ਤਾਂ ਕਹਿਣਾ ਉਹਦੇ ਕੰਮ ਔਖਾ ਹੀ ਆ ਨਾ ਮਨਜੀਤ, ਉਹ ਵੀ ਕਰਵਾ ਦਈਏ। ਚੱਲ ਹੁਣ ਸਾਡਾ ਮੱਥਾ ਹੈ ਮੇਨ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣੀ ਦੀਵਾਲੀ ਆਈ ਹੈ ਜੀ। ਜਿਸ ਤਰ੍ਹਾਂ ਇਸ ਵਾਰ ਆਈ ਹੈ ਇਸ ਤਰ੍ਹਾਂ ਹੀ ਪਰਮਾਤਮਾ ਇਹ ਤੇ ਵੀ ਵਧੀਆ ਗਾਮ ਲੈ ਕੇ ਆਈ, ਕਿਉਂਕਿ ਸਾਰੇ ਕੰਮ ਟਾਈਮ ਟੂ ਟਾਈਮ। ਉਹ ਦੇਖ ਉੱਧਰ, ਓਏ ਹੋਏ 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 ਹੋਏ, ਤੂੰ ਫਿਰ ਘੱਟ ਕਰ ਲੈ ਨਾ ਥੋੜ੍ਹਾ ਜਿਹਾ ਇਹਨੂੰ, ਜਾਂ ਪਤਾ ਵੀ ਇਹਨੇ ਉੱਬਲਣਾ ਏ, ਘੱਟ ਕਰ ਲੈ, ਹੋਰ ਘੱਟ ਕਰ ਅਜੇ, ਕਰ ਘੱਟ ਬਸ। ਪਹਿਲਾਂ ਵੀ ਮੈਂ ਬੰਦੇ ਕਰਵਾ ਤਾ ਇਹਦਾ, ਫਿਰ ਮੈਂ ਰਹਿਣ ਦੇ ਜਾਂ ਕੋਈ ਕੋਲ ਨਹੀਂ ਬੰਦ ਕਰ ਦੇ, ਠੀਕ ਨਹੀਂ। ਇਹ ਬਣ ਰਹੀ ਹੈ ਜੀ ਆਪਣੀ ਖੀਰ, ਤੇ ਇੱਧਰ ਬਣ ਗਏ ਆਪਣੇ ਜੀ ਗੋਭੀ, ਆਲੂ ਗੋਭੀ ਤੇ ਮਟਰ ਪਨੀਰ। ਮਟਰ ਪਨੀਰ ਵਧੀਆ ਰਿਹਾ, ਮੈਂ ਕਹਿੰਦਾ ਐਤਕੀ ਦਾ ਹੋ ਗਿਆ ਤੇਰਾ ਪਨੀਰ ਜ਼ਿਆਦਾ ਹੋ ਜਾਣਾ ਇਹਦੇ 'ਚ ਹੈ ਨਾ।
ਉਹ ਠੀਕ ਹੈ।
ਬਸ ਠੀਕ ਆ, ਓਕੇ। ਤੇ ਬਹੁਤ ਸੋਹਣਾ ਖਾਣਾ ਪਾਣਾ ਵੀ ਬਣ ਗਿਆ ਐਨ, ਖਾਣਾ ਪੀਣਾ, ਖਾਣਾ ਦਾਣਾ ਕਿਸੇ ਨਹੀਂ ਕਰਦੇ ਹੈਂ।
ਪੂਰੀਆਂ।
ਪੂਰੀਆਂ ਵੀ ਇਹਦੇ 'ਚ ਗੋਭੀ, ਗੋਭੀ ਚੈੱਕ ਕਰਾਓ ਬਈ। ਵਾਓ, ਇਹ ਡੱਬੀਆਂ ਨਾਲੇ ਕਿੱਥੇ ਗੇਰੀਆਂ ਇਹ? ਇਹ ਮਾਚਿਸ ਐਂ ਥੋੜ੍ਹੋ ਗੇਰੀ ਦੀਆਂ ਹੁੰਦੀਆਂ, ਇਹਨਾਂ ਨੂੰ ਪਾਸੇ ਰੱਖੋ ਨਾ ਇੱਕ ਜਗ੍ਹਾ। ਚਲੋ ਵਧੀਆ ਹੋ ਗਿਆ ਜੀ, ਗੋਭੀ ਵੀ ਵਧੀਆ ਬਣ ਗਈ ਆਪਣੀ। ਤੇ ਪੂਰੀਆਂ ਪੂਰੀਆਂ ਦੇ ਦਰਸ਼ਨ ਵੀ ਕਰ ਲਈਏ। ਇਹਦੇ 'ਚ ਇਹ ਉੱਪਰ ਤੇ ਨਾ ਜੱਸ ਕਰਨ ਦਾ ਆਂਦਾ ਜੀ ਸਾਡਾ, ਇੱਧਰ ਤੋਂ ਵੀ ਜਾਂਦਾ ਹਰਮਨ ਦਾ, ਜੱਸ ਕਰਨ ਦਾ ਇਹ ਆਂਦਾ ਜਾਂਦਾ ਜੀ, ਕਿਉਂਕਿ ਆਪਣਾ ਇੱਕ ਇੱਕ ਬੱਚਾ ਜੀ ਆਪਣੇ ਘਰ ਚੋਂ, ਤੇ ਉਹਨਾਂ ਦੀ ਕੂਜੀ ਵੀ ਸਾਣੀ ਹੈ। ਤੇ ਸਾਰਾ ਸਮਾਨ ਲਓ ਜੀ ਪੈ ਗਿਆ, ਕਰੋ ਇੰਜੋਏ ਜੀ ਖੀਰ। ਤੇ ਮਨਜੀਤ ਨੇ ਜੀ ਅੱਜ ਜੇ ਪੂਰੀਆਂ ਬਣਾਈਆਂ ਨਾ ਕੱਢੀਆਂ ਏ, ਤਾਂ ਕਹਿੰਦੀ ਝਾਰਨੀ ਵੀ ਬਦਲਤੀ ਅੱਜ ਮਨਜੀਤ ਨੇ। ਨਾਲੇ ਤਾਂ ਕਹਿੰਦੀ ਦੀਵਾਲੀ ਤੇ ਆਪਣਾ ਇੱਕ ਭਾਂਡਾ ਵੀ ਹੋ ਗਿਆ ਤੇ ਨਾਲੇ ਬੱਲੇ ਬੱਲੇ ਵੀ ਹੋ ਗਈ। ਚਲੋ ਵੀ ਵਧੀਆ। ਮਾੜਾ ਤੇ ਮੈਂ ਜੱਸ ਕਰਨ ਨੂੰ ਦੇਖਾਂ ਮਨਜੀਤ ਕਿਆ ਕਰ ਰਿਹਾ, ਮੈਨੂੰ ਲੱਗ ਰਿਹਾ ਵੀ ਇਹ ਛੋਕਰਾ ਬੰਬਾਂ ਬੰਬਾਂ ਦੇ ਵਿੱਚ ਬੀਜੀ ਹੋ ਗਿਆ।
ਆ ਰੱਖੀ ਮਹਾਰਾਜ ਇਸ ਤਰ੍ਹਾਂ ਇਹ ਤੇ ਵੀ ਗਾਹਾਂ ਵਧੀਆ ਤੇ ਪਰਮਾਤਮਾ ਸਾਰਿਆਂ ਮੁਲਕ ਦੀ ਦੀਵਾਲੀ ਵਧੀਆ, ਬੱਚੇ ਪਰਮਾਤਮਾ ਬੱਚਿਆਂ ਦਾ ਤਿਉਹਾਰ ਹੈ ਵਧੀਆ ਆਵੇ ਜੀ, ਇਹ ਤੋਂ ਵੀ ਵਧੀਆ ਆਵੇ ਮਹਾਰਾਜ ਸੱਚੇ ਪਾਤਸ਼ਾਹ।
ਚੱਲ ਜਸ ਚੱਕ ਲੈ।
ਤੇ ਬੱਚਿਆਂ ਦਾ ਤਿਉਹਾਰ ਹੈ ਜੀ। ਜੱਸ ਕਰਨ ਲੱਗਿਆ ਆਪਣੀ ਥਾਲੀ ਚੱਕਣ ਚੱਕਰੇ ਹੀ ਮੈਂ ਕਹਿੰਦਾ ਚਾਚੀ ਇਹਨਾਂ ਦੇ ਹੀ ਹੁੰਦੇ ਆ ਨਾ।
ਹਾਂ, ਕੁੱਜੀ ਵੀ ਚੱਕ
ਆ ਵੀ
ਹਾਂ ਹਾਂ, ਕੁੱਜੀ ਵੀ ਦੇ, ਕੁੱਜੀਆਂ ਦੋਏ ਚੱਕ ਲੈ।
ਲੈ ਜਾ ਕੁੱਜੀ ਵੀ ਤੇ।
ਹਰਮਨ ਦੀ ਦਾ ਦੇ ਮੈਂ ਉਹ ਲੈ ਲੂੰਗੀ।
ਹਰਮਨ ਦੀ ਹਾਂ, ਉਹ ਚਾਚੀ ਨੂੰ ਦੇ ਦੇ। ਚੱਲ ਐਂ ਇੱਕ ਵਾਰ ਦੇ ਦੇ, ਚੱਲ ਉਹਦਾ ਵੀ ਐਂ ਲੈ ਉਹ।
ਉਹ ਰੱਖਣੇ ਉੱਪਰ ਕੇ ਪਿਆ ਇਹਦੇ ਆ ਗਿਰ ਜਾਣੀ ਆ, ਇਹ ਪਹਿਲਾਂ ਹੀ ਟਿਕ ਰਹੀ ਹੈ ਹੈਗੀ।
ਹਾਂ, ਉਹ ਬਾਅਦ ਚ ਚੱਲ ਗੈਲ ਫੜਾ ਦੂੰਗਾ। ਇੰਨਾ ਰੱਖ ਲੈ ਚਾਚੀ, ਉਰੇ ਖਾ ਪੀ ਲੈ ਕੁਛ। ਇੰਨਾ ਰੱਖ ਦੇ ਹੁਣ, ਚੱਕ ਲਈ ਇੱਕ ਵਾਰ ਬਸ ਠੀਕ ਹੈ।
ਆਹ ਢੱਕਣ ਜਿਹਦਾ ਰਹਿਣੇ ਦੇ
ਢੱਕਣ ਦਾ ਕੁਛ ਨਹੀਂ ਹੈ, ਢੱਕਣ ਨਹੀਂ ਲੱਗੇ ਕਰਦਾ ਉੱਪਰ ਫਿਰ ਤਾਂ ਹੁਣ ਤਾਂ ਉਹ ਸਮਾਨ ਲੱਗਣਾ ਮਹਾਰਾਜ।
ਸਦਾ ਨੂੰ ਆਈ ਬੱਚਿਆਂ ਦਾ।
ਲਓ
ਮਰੋੜ ਕਰੀ ਜਾਵੇ ਇੱਕ ਵਾਰ।
ਅੱਜ ਗਰਮੀ ਹੈ, ਗਰਮੀ ਬਹੁਤ ਜ਼ਿਆਦਾ ਅੱਜ, ਹਨਾ ਮਨਜੀਤ?
ਹੂੰ।
ਪਤਾ ਕਿਆ ਏ, ਕੁਛ ਨਾ ਬੰਬਾਂ ਦਾ ਵੀ ਹੋਇਆ ਕੱਲ੍ਹ ਹੋਲੀ ਨਾ, ਇੱਕ ਦੀਵਾਲੀ ਕੱਲ੍ਹ ਦੀ ਵੀ ਆ ਲਈ, ਉਹਦੇ ਕਰਕੇ ਚੱਕਰ ਵੀ ਪੈਂਦਾ। ਨਿਆਣੇ ਤਾਂ ਅੱਜ ਬੰਬਾਂ ਵਿੱਚ ਵਿਅਸਤ ਹੈ, ਇਹਨਾਂ ਨੂੰ ਕੋਈ ਕਿਸੇ ਦਾ ਨਹੀਂ ਹੈ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹੁਣ ਤੁਹਾਨੂੰ ਬੰਬਾ ਟਾਈਮ। ਇੱਕ ਤਾਂ ਗਿਆ ਲਓ ਵੀ ਟੈਂਕ ਮੰਨ ਲਾ ਦੂਜੇ ਛੋਟਾ ਵੱਡੇ ਆ ਨਾ, ਹੈਂ ਸੱਠਾਂ ਵਾਲਾ ਦੂਜਾ ਵੱਡਾ ਹੈ। ਇਹਦੇ ਉਹ ਉਹ ਵੀ ਆਣੇ ਉੱਪਰ ਨੂੰ ਦੇਖੀ, ਜਿਹੜੇ ਖਿੱਲਰਦੇ ਨਾ ਥੱਲੇ ਵੀ ਆਣੇ ਆ। ਦੇਖੀ ਟੀਨਾਂ ਪਰ ਖੜਕੂਗੇ। ਕਈ ਵਾਰ ਲਗਾਤਾਰ ਚੱਲਦੇ, ਕਈ ਵਾਰ ਚੱਲਦੇ ਨਹੀਂ ਆ। ਹੈਂ ਮਨਜੀਤ ਤਾਂ ਉਹ ਲੱਗ ਗਈ ਬਾਈ ਕਿੱਧਰ ਉਹ ਦੇ। ਪਰ ਇੱਕ ਗੱਲ ਹੈ ਸਾਲਾ ਬਰੂਦ ਦਾ ਪਤਾ ਨਹੀਂ ਕਿਆ ਬਰੂਦ ਦਾ ਚੱਕਰ ਹੈ, ਪਤਾ ਨਹੀਂ ਕਿਆ ਚੱਕਰ ਹੈ। ਕਿਤੇ ਕਿਤੇ ਤਾਂ ਵਧੀਆ ਵੱਜਦਾ ਐ ਨਾ, ਆ ਦੇ ਕਿਤੇ ਕਿਤੇ ਨਾ ਵਿੱਚੋਂ ਇਉਂ ਅੱਧਾ ਕੇ ਅੱਧਾ ਕੁ ਐਂ ਕੁਛ ਐਂ ਨਾ। ਉਹ ਦੇ ਮੈਨੂੰ ਬਰੂਦ ਦਾ ਚੱਕਰ ਲੱਗਦਾ, ਉਹਦੇ ਬਰੂਦ ਦਾ ਚੱਕਰ ਹੈ। ਆ ਦੇ ਸਹੀ ਵੱਜ ਰਹੇ ਆ, ਲੈ ਕੁਛ ਵੀ ਨਹੀਂ, ਇਹ ਕੁਛ ਵੀ ਨਹੀਂ, ਇਹ ਕੁਛ ਵੀ ਨਹੀਂ, ਬਸ ਬੰਬ ਹੀ ਹੈ, ਇਹ ਬੰਬੇ ਹੈ ਬਸ। ਲੈ ਬਸ ਪਰ ਕਈ ਨਾ ਐ
ਉਹ ਦੇ ਉੱਧਰ ਉੜਦੀਆਂ ਇਕੱਠੇ।
ਇਹ ਫੇਰ ਚੱਲ ਪਿਆ, ਇਹ ਚੱਲ ਪਿਆ, ਕੋਈ ਚੱਕਰ ਹੈ ਹੈਂ।
ਤੇ ਉਹ ਕਿੰਨੇ ਸੋਹਣੀਆਂ ਪੰਜ ਉੜਦੀਆਂ।
ਉਹ ਦੂਰ ਦਾ, ਉਹ ਦੇਖ, ਇਹ ਪੰਜ ਪੰਜ ਉੱਡਦੀਆਂ ਜੀ।
ਉਹਦੇ ਉਹਦੇ ਉਹਦੇ
ਇਹ ਦੇਖ ਰਾਤ ਦਾ ਦ੍ਰਿਸ਼ ਦੇਖੋ ਜੀ, ਰਾਤ ਦਾ ਦ੍ਰਿਸ਼। ਇਹ ਸਭ ਨਾ ਅਲੱਗ ਅਲੱਗ ਹੈ ਮਨਜੀਤ ਇਹ।
ਉੱਥੇ ਜਾ ਕੇ ਬਣਾ ਲਿਆ ਉਹਨਾਂ ਦਾ।
ਨਾ ਨਾ ਹੁਣ ਫੇਰ ਹੁਣ ਸ਼ਾਇਦ ਹਾਂ ਚੱਲੂਗਾ। ਉਹ ਦੇ ਯਾਰ ਦੋਸਤ ਆਏ ਅਮਰਜੀਤ ਦੇ, ਚੱਲੂਗਾ ਅੱਜ ਥੈਲਾ। ਉਹ ਦੇਖੋ ਜੀ ਚਾਰੇ ਪਾਸੇ ਐਨ ਬੰਬੇ ਚੱਲ ਰਹੇ, ਬੰਬੇ ਬੰਬ। ਉਹ ਦੇਖੋ ਆ ਦੇਖ ਇੱਧਰ ਪਿਆ ਹੈ, ਇੱਧਰ ਦੇਖ, ਉਹ ਚਲਾ ਤੇ ਉਹਨੇ ਵੀ ਕੰਮ ਛੱਡ ਤੇ ਉਹਨੇ ਵੀ। ਆਹੋ ਉਹ ਬੰਬ ਬਹੁਤ ਤਕੜਾ ਦਾ ਜੀ ਰਾਣੇ। ਉਹ ਦੂਜੇ ਪਿੰਡ ਆ ਆ ਕਿਆ ਲਾਗੇ ਛੱਡਣਾ ਇਹ। ਹੋ ਮਨਜੀਤ ਮਾਂ ਕਿਆ ਲਾਗੇ ਛੱਡਣਾ ਇਹ। ਉਹ ਦੇਖ ਉੱਪਰ ਦੇਖ, ਹੋ ਹੋ ਇੱਧਰ ਹੈ। ਇਹ ਕਰੂੰਗੇ ਕੁਛ, ਇਹ ਕਰੂੰਗੇ, ਛੱਡੂਗੇ ਕੁਛ। ਹੁਣ ਤਾਂ ਕਈ ਹੋ ਗਏ ਹਨਾ, ਤਿੰਨ ਇਹ ਆ ਗਏ। ਬਾਏਂ ਦੇਖ ਲਿਓ ਕਿਤੇ ਇੱਧਰ ਨੂੰ ਨਾ ਭੱਜਣੇ ਵਾਲਾ ਹੋਇਆ। ਉਹ ਕੌਣ ਆਇਆ? ਪ੍ਰਿੰਸ ਉਹ ਆਇਆ, ਪ੍ਰਿੰਸ ਆਇਆ ਨਾ। ਪ੍ਰਿੰਸ ਨਹੀਂ ਹੈ, ਉਹਦਾ ਭਾਈ ਹੈ, ਸ਼ਾਨ ਹੈ, ਸ਼ਾਨ ਹੈ,
ਅੱਛਾ, ਮੈਂ ਪਤਾ ਨਹੀਂ ਕਿੱਥੋਂ।
ਸ਼ਾਨ ਆਇਆ, ਸ਼ਾਨ। ਇਹ ਫਰੈਂਡ ਆਇਆ ਅਮਰਜੀਤ ਦੇ। ਦੇਖੀ ਇਹਨਾਂ ਹੁਣ ਪੂਰੇ ਚਲਾਣਾ, ਥੈਲਾ ਲੈ ਕੇ ਆਏ। ਦੇਖੀ ਹੁਣ ਕਿਆ ਹੋਣਾ ਇਹਦਾ। ਉਹ ਦੇ ਉਹ ਦੇ ਇਹ ਦੇ ਕਹਿੰਦਾ ਚਲਾ ਕੇ ਜਾਣੇ ਉਰੇ ਇਹ ਸਾਰੇ। ਹਾਂ ਦੇਖ ਇੱਧਰ ਕਿਹਨੇ ਛੱਡਿਆ ਵਾ ਲਗੇ ਤਾਂ। ਹੈਂ ਲੈ ਜਾ ਲੈ ਜਾ ਲੈ ਜਾ, ਕੋਈ ਨੀ ਲੈ ਜਾ। ਕਰਨ ਲੜੀ ਲੱਗਿਆ ਲੈ ਜਾਣ, ਲੜੀ ਖੋਲਤੀ ਪੁੱਤ। ਇੱਧਰ ਹੀ ਇੱਧਰ ਹੀ ਆ ਜਾ। ਉਹ ਕਿੱਧਰ ਚੱਲਿਆ? ਲੈ ਐ ਨਹੀਂ ਇਹਨੂੰ ਕਿੱਦਾਂ ਖੋਲੂੰਗਾ? ਆਇਆ ਮੈਂ ਦੱਸਾਂ, ਮੈਂ ਖੋਲ ਦਿੰਦਾ ਆਇਆ। ਓਏ ਹੈ ਦੇਖ ਲੈ, ਮੰਨਦਾ ਨਹੀਂ, ਦੇਖ ਲੈ ਹਨਾ।
ਆਂਦਾ ਕੁਛ ਲੈਣ ਗਿਆ।
ਨਹੀਂ ਨਹੀਂ, ਹੋਰ ਪਤਾ ਕਿਆ ਏ, ਉਹਨੂੰ ਖੋਲਣ ਦਾ ਲਿਆ ਮੈਂ ਖੋਲਾਂ ਆ ਮੈਂ ਦੱਸਾਂ। ਇਹਦਾ ਪਾੜ ਦੇ ਕਵਚ ਜਾ ਬਸ, ਪਾੜ ਤੇ ਆ ਚੱਲ ਬਸ।
ਆ ਦੇਖੋ, ਆ ਹੈਗੀ ਹੈ ਜੀ।
ਹਾਂ ਇਹ ਐਦਾਂ ਖੁੱਲੂਗੀ ਆ
ਹਾਂ,
ਵੱਡੀ ਦਾ ਕਾ ਆਹ ਕੱਢਦੇ, ਆਹ ਕੱਢਦੇ ਚਾਹੇ ਵਿੱਚ ਤੇ। ਹਾਂ ਵੈਸੇ ਤਾਂ ਊਂ ਇਹ ਵਿੱਚ ਰੱਖੀ ਵੀ ਹੁੰਦੀ, ਪਰ ਚੱਲ ਬਸ ਸਿੱਧਾ ਕਰ ਲੈ ਹੁਣ ਇਹਨੂੰ, ਕੱਢ ਇਹਨੂੰ।
ਬਸ ਆਜੋ ਆਜੋ ਆਜੋ, ਬਸ ਕੱਢ ਰਹੇ ਮੈਂ ਆ ਤਾਂ ਜਾਓ।
ਪਤਾ ਵੀ ਕਿਆ ਕਰੀ, ਮੈਂ ਤੈਨੂੰ ਆਮਨੇ ਵਾਲਾ ਦੱਸਾਂ, ਇਹ ਐ ਐ ਬਿਠਾਂਦਾ ਲੈ ਕੇ ਆਈ ਐ।
ਆ ਲੈ, ਹਾਂ ਵਿਛਾ ਕੇ ਨਾ ਫੇਰ ਚਲਾ ਲਈ। ਐ ਨਾ ਕੁਛ ਨਹੀਂ ਕਰਨਾ, ਦੇਖਦੇ ਕਿਆ ਕਰਦਾ ਇਹ, ਆਪਣੀ ਮਰਜ਼ੀ ਕਰ।
ਉਰੇ ਤਾਂ ਨਹੀਂ ਬਣਦੀ ਇੰਨੀ ਦੂਰ।